ਸਾਡਾ ਡੀਡੀ ਪੰਜਾਬੀ ਦੇਖਣ ਵਾਲੇ ਸਾਡੇ ਸਾਰੇ ਹੀ ਦਰਸ਼ਕਾਂ ਦਾ ਸਾਡੇ ਅੱਜ ਦੇ ਪ੍ਰੋਗਰਾਮ ਕਾਨੂੰਨੀ ਨੁਕਤੇ 'ਚ ਬਹੁਤ-ਬਹੁਤ ਸਵਾਗਤ। ਦੋਸਤੋ, ਸਾਡੇ ਅੱਜ ਦੇ ਪ੍ਰੋਗਰਾਮ ਦਾ ਵਿਸ਼ਾ ਰਹੇਗਾ ਖਪਤਕਾਰਾਂ ਦੀ ਸੁਰੱਖਿਆ ਸੰਬੰਧੀ ਕਾਨੂੰਨ, ਅਤੇ ਇਸ ਵਿਸ਼ੇ ਦੇ ਉੱਤੇ ਗੱਲਬਾਤ ਕਰਨ ਲਈ ਸਾਡੇ ਅੱਜ ਦੇ ਮਾਹਰ ਨੇ ਐਡਵੋਕੇਟ ਦਵਿੰਦਰ ਕੁਮਾਰ ਰਾਣਾ ਜੀ। ਰਾਣਾ ਸਾਹਿਬ, ਤੁਹਾਡਾ ਪ੍ਰੋਗਰਾਮ 'ਚ ਬਹੁਤ-ਬਹੁਤ ਸਵਾਗਤ ਹੈ। ਰਾਣਾ ਸਾਹਿਬ, ਸਭ ਤੋਂ ਪਹਿਲਾਂ ਸਾਡੇ ਦਰਸ਼ਕਾਂ ਨੂੰ ਇਹ ਗੱਲ ਦੱਸੋ ਕਿ ਹਿੰਦੁਸਤਾਨ ਦੇ ਵਿੱਚ ਖਪਤਕਾਰਾਂ ਦੀ ਸੁਰੱਖਿਆ ਸੰਬੰਧੀ ਕਿਹੜਾ ਕਾਨੂੰਨ ਹੈ ਤਾਂ ਇਸ ਦੀ ਲੋੜ ਕਿਉਂ ਪਈ ਜੀ?
ਖਪਤਕਾਰਾਂ ਦੀ ਸੁਰੱਖਿਆ ਸੰਬੰਧੀ ਜੋ ਕਾਨੂੰਨ ਹੈਗਾ ਜੀ, ਸਭ ਤੋਂ ਪਹਿਲਾਂ ਉੱਨੀ ਸੌ ਛਿਆਸੀ 'ਚ ਬਣਿਆ ਸੀ। ਉਸ ਤੋਂ ਬਾਅਦ ਉਹ ਬਦਲ ਕੇ ਅਮੈਂਡਮੈਂਟਸ ਹੋ ਕੇ ਦੋ ਹਜ਼ਾਰ ਉੱਨੀ ਦੇ ਵਿੱਚ ਬਣਿਆ ਤੇ ਦੋ ਹਜ਼ਾਰ ਵੀਹ ਦੇ ਵਿੱਚ ਉਹਨੂੰ ਪੂਰੇ ਭਾਰਤ ਤੇ ਲਾਗੂ ਕਰ ਦਿੱਤਾ ਗਿਆ, ਸਿਵਾਏ ਜੇ ਐਂਡ ਕੇ ਦੇ ਉੱਪਰ।
ਇਹ ਜਿੱਦਾਂ ਕਿ ਅੱਜ ਅਸੀਂ ਗੱਲ ਹੀ ਖਾਸ ਤੌਰ ਤੇ ਕਰ ਰਹੇ ਹਾਂ ਜੀ ਖਪਤਕਾਰਾਂ ਦੀ ਸੁਰੱਖਿਆ ਸੰਬੰਧੀ ਕਾਨੂੰਨ ਦੇ ਉੱਤੇ, ਤਾਂ ਇਸ ਦੇ ਵਿੱਚ ਸਭ ਤੋਂ ਪਹਿਲੇ ਸਾਡੇ ਦਰਸ਼ਕਾਂ ਨੂੰ ਆਹ ਦੱਸੋ ਕਿ ਇਸ ਕਾਨੂੰਨ ਮੁਤਾਬਕ ਜਿਹੜੀ ਖਪਤਕਾਰ ਦੀ ਪਰਿਭਾਸ਼ਾ, ਜਿਹਨੂੰ ਅਸੀਂ ਡੈਫੀਨੇਸ਼ਨ ਅੰਗਰੇਜ਼ੀ ਵਿੱਚ ਕਹਿੰਦੇ ਹਾਂ, ਉਸ ਤੋਂ ਕੀ ਭਾਵ ਹੈ ਜੀ?
ਖਪਤਕਾਰ ਤੋਂ ਭਾਵ ਹੈ ਜੀ ਕੋਈ ਵਿਅਕਤੀ ਜੋ ਕਿ ਬਾਜ਼ਾਰ ਜਾਂਦਾ, ਕਿਸੇ ਮਾਰਕੀਟ 'ਚ ਜਾਂਦਾ, ਮਾਲ 'ਚ ਜਾਂਦਾ, ਕੋਈ ਵਸਤੂ ਖਰੀਦਦਾ, ਉਹਦੇ ਬਦਲੇ ਦੇ ਵਿੱਚ ਪੈਸੇ ਦੇ ਕੇ ਬਿੱਲ ਪ੍ਰਾਪਤ ਕਰਦਾ ਹੈ ਤੇ ਉਹ ਚੀਜ਼ ਉਹਨੂੰ ਜੋ ਮਿਲਦੀ ਹੈ ਉਹਦਾ ਉਹ ਖਪਤਕਾਰ ਹੁੰਦਾ।
ਇਹ ਜਿੱਦਾਂ ਤੁਸੀਂ ਸਾਨੂੰ ਦੱਸਿਆ ਕਿ ਸਾਡੇ ਦਰਸ਼ਕਾਂ ਦੀ ਜਾਣਕਾਰੀ 'ਚ ਵਾਧਾ ਕੀਤਾ ਇਸ ਗੱਲ ਦੇ ਉੱਤੇ ਕਿ ਕੋਈ ਵੀ ਵਿਅਕਤੀ ਜਿਹੜਾ ਬਾਜ਼ਾਰ ਵਿੱਚ ਜਾਂਦਾ ਹੈ ਜਾਂ ਕਿਸੇ ਦੁਕਾਨ ਤੇ ਜਾਂਦਾ ਹੈ, ਕੋਈ ਜਿਹੜੀ ਵਸਤੂ ਖਰੀਦਦਾ ਹੈ, ਉਹ ਬਿੱਲ ਦੇ ਕੇ ਖਰੀਦਦਾ ਹੈ, ਉਸ ਨੂੰ ਜਿਹੜਾ ਅਸੀਂ ਖਪਤਕਾਰ ਦੀ ਪਰਿਭਾਸ਼ਾ ਦੇ ਵਿੱਚ ਲੈ ਆਉਂਦੇ ਹਾਂ।
ਜੀ ਜੀ ਜੀ
ਥੋੜਾ ਜਿਹਾ ਹੋਰ ਇਸ ਗੱਲ ਨੂੰ ਹੋਰ ਵਿਸਥਾਰ ਨਾਲ ਸਾਡੇ ਦਰਸ਼ਕਾਂ ਦੀ ਜਾਣਕਾਰੀ ਲਓ ਕਿ ਇਹ ਜਿਹੜੀ ਖਪਤਕਾਰ ਜਦ ਬਾਜ਼ਾਰ ਵਿੱਚ ਜਾਂਦਾ ਹੈ, ਕੇਵਲ ਉਹ ਵਸਤੂ ਹੀ ਇਹ ਖਰੀਦੂਗਾ ਖਪਤਕਾਰ ਹੋਊਗਾ, ਜਾਂ ਅਸੀਂ ਕਈ ਵਾਰ ਦੇਖਦੇ ਹਾਂ ਕਿ ਕੋਈ ਵਿਅਕਤੀ ਹਨ ਕਿਸੇ ਸਰਵਿਸਿਜ਼ ਲੈਂਦੇ ਆ, ਜਿੱਦਾਂ ਕਿ ਅਸੀਂ ਕਹਿੰਦੇ ਹਾਂ ਕਿ ਕਿਸੇ ਗੱਡੀ ਦੀ ਆਪਣੀ ਉਹ ਬੰਦਾ ਸਰਵਿਸ ਕਰਾਉਣ ਚੱਲ ਗਿਆ, ਜਾਂ ਫਿਰ ਕਿਸੇ ਹਸਪੀਟਲ ਵਿੱਚ ਜਾਂਦਾ ਹੈ, ਜਾਂ ਫਿਰ ਕਿਸੇ ਜਿੱਦਾਂ ਕੇਟਰਿੰਗ ਕੰਪਨੀ ਹੈ ਉਹਨਾਂ ਤੋਂ ਉਹਨਾਂ ਦੀਆਂ ਜਿਹੜੀਆਂ ਸਰਵਿਸਿਜ਼ ਲੈਂਦਾ, ਉਹਦੇ ਬਾਰੇ ਵੀ ਥੋੜਾ ਜਿਹਾ ਸਾਡੇ ਦਰਸ਼ਕਾਂ ਨੂੰ ਦੱਸੋ ਕਿ ਇਹ ਵੀ ਖਪਤਕਾਰ ਦੀ ਪਰਿਭਾਸ਼ਾ ਥੱਲੇ ਆਉਂਦਾ ਜੀ।
ਜੀ ਬਿਲਕੁਲ ਜੀ, ਇਹ ਬਿਲਕੁਲ ਖਪਤਕਾਰ ਦੀ ਪਰਿਭਾਸ਼ਾ ਦੇ ਹੇਠਾਂ ਹੀ ਆਉਂਦਾ ਹੈ। ਕੋਈ ਵਿਅਕਤੀ ਜਦੋਂ ਕੋਈ ਕਾਰ ਖਰੀਦਦਾ, ਕਿਤੇ ਬੈਂਕ 'ਚ ਜਾਂਦਾ ਹੈ ਜਾਂ ਕੋਈ ਵਸਤੂ ਖਰੀਦਦਾ, ਤੁਸੀਂ ਸਪੋਜ਼ ਕਰੋ ਇੰਸ਼ੋਰੈਂਸ ਪਾਲਿਸੀ ਹੀ ਲੈ ਲੈਂਦਾ ਕਿਸੇ ਕੰਪਨੀ ਤੋਂ ਜਾਂ ਬੈਂਕ ਤੋਂ, ਤਾਂ ਉਹਦਾ ਖਪਤਕਾਰ ਹੀ ਮੰਨਿਆ ਜਾਂਦਾ ਹੈ।
ਹਾਂਜੀ ਹਾਂਜੀ, ਠੀਕ ਹੈ ਜੀ,
ਕਾਰ ਜਦੋਂ ਲੈਂਦਾ ਹੈ, ਉਹ ਕਾਰ ਦੇ ਨਾਲ ਉਹਦੀਆਂ ਜੋ ਵੀ ਟਰਮਸ ਐਂਡ ਕੰਡੀਸ਼ਨਸ ਆਉਂਦੀਆਂ, ਉਹਦੇ ਅਕੋਰਡਿੰਗ ਉਹ ਖਪਤਕਾਰ ਹੀ ਹੁੰਦਾ ਹੈ।
ਠੀਕ ਹੈ ਜੀ। ਅਸੀਂ ਆਪਣੇ ਕਾਨੂੰਨ ਵਿੱਚ ਆਮ ਤੌਰ ਤੇ ਇਹ ਦੇਖਦੇ ਹਾਂ ਕਿ ਹਰ ਇੱਕ ਵਿਅਕਤੀ ਨੂੰ ਕੋਈ ਨਾ ਕੋਈ ਹੱਕ ਹੁੰਦੇ ਹਨ, ਤਾਂ ਉਸ ਹੱਕ ਦੇ ਨਾਲ ਨਾਲ ਹੀ ਜ਼ਿੰਮੇਵਾਰੀਆਂ ਹੁੰਦੀਆਂ ਹਨ।
ਠੀਕ ਹੈ
ਇਸੇ ਤਰ੍ਹਾਂ ਜਿਹੜਾ ਸਾਡਾ ਖਪਤਕਾਰਾਂ ਦੀ ਸੁਰੱਖਿਆ ਸੰਬੰਧੀ ਕਾਨੂੰਨ ਹੈ, ਉਸ ਮੁਤਾਬਕ ਵਕੀਲ ਸਾਹਿਬ ਜਿਹੜਾ ਵੀ ਕੋਈ ਖਪਤਕਾਰ ਹੈ ਉਸ ਦੀਆਂ ਕੀ ਜ਼ਿੰਮੇਵਾਰੀਆਂ ਹਨ ਤਾਂ ਕੀ ਉਸ ਦੇ ਹੱਕ ਹਨ, ਉਹਦੇ ਬਾਰੇ ਥੋੜਾ ਜਿਹਾ ਜਾਣਕਾਰੀ ਦਿਓ ਜੀ ਸਾਡੇ ਦਰਸ਼ਕਾਂ ਨੂੰ।
ਜੀ। ਜੀ ਜੀ ਖਪਤਕਾਰ ਦੀ ਜੋ ਉਹਨੂੰ ਅਧਿਕਾਰ ਪ੍ਰਾਪਤ ਹਨ ਉਹ ਇਹ ਹਨ ਕਿ ਜੋ ਵਸਤੂ ਉਹ ਖਰੀਦਦਾ ਹੈ, ਪਹਿਲਾਂ ਤਾਂ ਉਹਦੀ ਗੁਣਵੱਤਾ, ਉਹਦੀ ਕੁਆਲਿਟੀ, ਉਹਦੀ ਐਡੂਕੇਟ ਉਹਨੂੰ ਜਾਣਨ ਦੀ ਉਹਨੂੰ ਪੂਰੀ ਜਾਣਕਾਰੀ ਹੈ।
ਠੀਕ ਹੈ ਜੀ।
ਜੋ ਉਹਦੀ ਕੁਆਲਿਟੀ ਹੈ ਜਾਂ ਕੋਈ ਇਸ਼ੂ ਹੈ, ਉਹਦੇ ਬਾਰੇ ਵੀ ਉਹਨੂੰ ਜਾਣਨ ਦਾ ਪੂਰਾ ਅਧਿਕਾਰ ਹੈ।
ਠੀਕ ਹੈ ਜੀ।
ਤੇ ਜੇ ਕਿਸੇ ਇਨਐਡਿਕੁਏਟ ਕੋਈ ਉਹਨੂੰ ਪ੍ਰੋਬਲਮ ਆਉਂਦੀ ਹੈ ਉਸ ਪ੍ਰੋਡਕਟ ਦੇ ਨਾਲ ਜਾਂ ਉਸ ਵਸਤੂ ਦੇ ਨਾਲ, ਤਾਂ ਉਹਦਾ ਅਧਿਕਾਰ ਜੋ ਉਹਨੂੰ ਪ੍ਰਾਪਤ ਹੈ, ਉਹ ਹੈ ਜੀ ਉਹਦੇ ਖਿਲਾਫ ਮੁਕੱਦਮਾ ਕਰਨ ਦਾ, ਜੋ ਕਿ ਉਸ ਨੂੰ ਜ਼ਿਲ੍ਹਾ ਅਦਾਲਤ, ਕੰਜ਼ਿਊਮਰ ਕੋਰਟ 'ਚ ਕਿਹਾ ਜਾਂਦਾ, ਉਹਦੇ ਸਾਹਮਣੇ ਉਹ ਆਪਣਾ ਪੱਖ ਰੱਖ ਸਕਦਾ।
ਹਾਂਜੀ। ਠੀਕ ਹੈ ਜੀ। ਠੀਕ ਹੈ।
ਇਹ ਉਹਦੇ ਅਧਿਕਾਰ ਹਨ ਖਪਤਕਾਰ ਦੇ।
ਕਈ ਵਾਰ ਅਸੀਂ ਜਦ ਕੋਈ ਵੀ ਵਸਤੂ ਅਸੀਂ ਖਰੀਦਦੇ ਹਾਂ ਤਾਂ ਉਸ ਦਾ ਸਾਨੂੰ ਇੱਕ ਬਿੱਲ ਮਿਲਦਾ ਜੀ।
ਜੀ।
ਬਿੱਲ ਦੇ ਥੱਲੇ ਇੱਕ ਲਿਖਿਆ ਹੁੰਦਾ ਹੈ ਕਿ ਜਿਹੜੀ ਵੀ ਕੋਈ ਲੜਾਈ ਝਗੜਾ ਹੋਊਗਾ ਜਾਂ ਕੋਈ ਲੀਗਲ ਕੰਪਲਿਕੇਸ਼ਨ ਆਉਂਦੀ ਹੈ, ਉਹ ਲਿਖਿਆ ਹੁੰਦਾ ਸਬਜੈਕਟ ਟੂ ਜੂਰਿਸਡਿਕਸ਼ਨ ਜਲੰਧਰ ਜਾਂ ਸਬਜੈਕਟ ਟੂ ਜੂਰਿਸਡਿਕਸ਼ਨ ਬੰਬੇ। ਕਹਿਣ ਦਾ ਭਾਵ ਕਿ ਕੋਈ ਵੀ ਕੇਸ ਹੋਊਗਾ ਤਾਂ ਉਹ ਸ਼ਹਿਰ ਦੇ ਵਿੱਚ ਹੀ ਹੋਊਗਾ। ਕੀ ਇਹ ਕੰਜ਼ਿਊਮਰ ਐਕਟ ਦੇ ਮੁਤਾਬਕ ਐਦਾਂ ਹੋ ਸਕਦਾ ਹੈ ਕਿ ਜਾਂ ਫਿਰ ਜਿਹੜਾ ਖਪਤਕਾਰ ਹੈ ਉਹ ਆਪਣੀ ਜਿਹੜੀ ਕੋਰਟ ਤੇ ਜਿਹੜੀ ਹੈਗੀ ਆ ਕਾਨੂੰਨ ਮੁਤਾਬਕ ਜੂਰਿਸਡਿਕਸ਼ਨ ਬਣਦੀ ਆ, ਉਹਦੇ ਹਿਸਾਬ ਨਾਲ ਚੱਲੂਗਾ ਜੀ? ਉਹਦੇ ਬਾਰੇ ਦੱਸੋ ਜੀ।
ਦੇਖੋ ਜੀ, ਅੱਜ ਕੱਲ੍ਹ ਕੰਪਨੀਆਂ ਨਾਲ ਕੋਈ ਵੀ ਤੁਸੀਂ ਬਿੱਲ ਦੇਖ ਲਓ, ਮਨਮਾਨੇ ਢੰਗ ਨਾਲ ਥੱਲੇ ਇੱਕ ਗੱਲ ਲਿਖੀ ਤੁਹਾਨੂੰ ਆਮ ਤੌਰ ਤੇ ਦਿਖੇਗੀ, ਜੇ ਕੋਈ ਵੀ ਡਿਸਪਿਊਟ ਅਰਾਈਜ਼ ਹੁੰਦਾ ਹੈ ਤਾਂ ਉਹਦੀ ਜੁਰਿਸਡਿਕਸ਼ਨ ਹੈ ਕਲਕੱਤਾ ਹੋਵੇਗੀ, ਬੰਬੇ ਹੋਵੇਗੀ, ਚੀਜ਼ ਭਾਵੇਂ ਤੁਸੀਂ ਜਲੰਧਰੋਂ ਖਰੀਦੀ ਹੋਵੇ।
ਠੀਕ ਹੈ ਜੀ।
ਲੇਕਿਨ ਮੈਂ ਕਹਿਣਾ ਚਾਹਾਂਗਾ ਕਿ ਜੋ ਕੰਜ਼ਿਊਮਰ ਪ੍ਰੋਟੈਕਸ਼ਨ ਐਕਟ ਦੋ ਹਜ਼ਾਰ ਉੱਨੀ ਹੈ, ਇਸ ਵਿੱਚ ਅਜਿਹੀ ਕੋਈ ਵੀ ਗੱਲ ਨਹੀਂ ਲਿਖੀ ਹੈ ਕਿ ਚੀਜ਼ ਤੁਸੀਂ ਜਿੱਥੋਂ ਖਰੀਦੀ ਹੈ ਉੱਥੇ ਹੀ ਜਾਓ। ਉਪਭੋਗਤਾ ਜਿੱਥੇ ਦਾ ਰਹਿਣ ਵਾਲਾ ਹੈ, ਉੱਥੇ ਉਹ ਮੁਕੱਦਮਾ ਉਸ ਜ਼ਿਲ੍ਹਾ ਅਦਾਲਤ ਵਿੱਚ ਕਰ ਸਕਦਾ ਹੈ, ਜਿਹਨੂੰ ਕਿ ਕੰਜ਼ਿਊਮਰ ਕੋਰਟ ਕਿਹਾ ਜਾਂਦਾ ਹੈ। ਉਸ ਨੂੰ ਉਸ ਜਗ੍ਹਾ ਦੇ ਉੱਪਰ ਜਾਣ ਦੀ ਜ਼ਰੂਰਤ ਨਹੀਂ ਹੈ ਜੋ ਕਿ ਬਿੱਲ ਦੇ ਉੱਪਰ ਲਿਖੀ ਹੁੰਦੀ ਹੈ।
ਠੀਕ ਹੈ ਜੀ। ਇਹ ਜਿੱਦਾਂ ਤੁਸੀਂ ਸਾਨੂੰ ਦੱਸਿਆ ਕਿ ਜਿਹੜਾ ਕੰਜ਼ਿਊਮਰ ਕੋਰਟ ਬਣਾਏ ਗਏ ਹਨ, ਹਰ ਜ਼ਿਲ੍ਹੇ ਦੇ ਵਿੱਚ ਜਿਹੜਾ ਹਿੰਦੁਸਤਾਨ ਦੇ ਇੱਕ ਜਿਹੜੀ ਕੰਜ਼ਿਊਮਰ ਕੋਰਟ ਹੋਊਗੀ ਜੀ।
ਜੀ।
ਸਭ ਤੋਂ ਪਹਿਲਾਂ ਤਾਂ ਇਸ ਬਾਰੇ ਗੱਲ ਬਾਰੇ ਥੋੜ੍ਹੀ ਜਿਹੀ ਜਾਣਕਾਰੀ ਸਾਡੇ ਦਰਸ਼ਕਾਂ ਨੂੰ ਹੋਰ ਦਿਓ ਕਿ ਜਿਹੜੀ ਕੰਜ਼ਿਊਮਰ ਕੋਰਟ ਦੇ ਵਿੱਚ ਆਮ ਤੌਰ ਤੇ ਜਿਹੜੇ ਜਿਹੜੇ ਸਾਡੇ ਸਿਵਲ ਜਾਂ ਸੈਸ਼ਨ ਜੱਜਿਸ ਹੁੰਦੇ ਆ, ਉਹ ਜੱਜਿਸ ਉੱਥੇ ਬਹਿੰਦੇ ਆ ਜੀ, ਮਾਨਯੋਗ ਅਦਾਲਤਾਂ ਉਹ ਕੰਡਕਟ ਕਰਦੇ ਆ, ਜਾਂ ਫਿਰ ਇਹਦੇ ਬਾਰੇ ਕੋਈ ਸਪੈਸ਼ਲ ਟ੍ਰਿਬਿਊਨਲ ਬਣਾਇਆ ਜਾਂਦਾ ਜਾਂ ਕੋਈ ਫੋਰਮ ਬਣਾਇਆ ਜਾਂਦਾ, ਉਹਦੇ ਬਾਰੇ ਥੋੜ੍ਹਾ ਜਿਹਾ ਦੱਸਿਓ ਜੀ।
ਦੇਖੋ ਜੀ, ਜੋ ਐਕਟ ਪੁਰਾਣਾ ਉੱਨੀ ਸੌ ਛਿਆਸੀ ਦੇ ਮੁਤਾਬਕ ਸੀ, ਉਸ ਦੇ ਵਿੱਚ ਤਾਂ ਡੈਫੀਨੇਸ਼ਨਸ ਦੇ ਵਿੱਚ ਹੀ ਲਿਖਿਆ ਹੋਇਆ ਸੀ ਵੀ ਕੌਣ ਜੱਜ ਕੰਜ਼ਿਊਮਰ ਕੋਰਟ ਦਾ ਬਣ ਸਕਦਾ ਹੈ।
ਹਾਂਜੀ। ਠੀਕ ਹੈ ਜੀ।
ਠੀਕ ਹੈ। ਹੁਣ ਜੋ ਨਵਾਂ ਐਕਟ ਹੈ, ਉਹਦੇ ਮੁਤਾਬਕ ਜੋ ਸੈਂਟਰਲ ਗਵਰਨਮੈਂਟ ਹੈ, ਉਹ ਹੀ ਨਿਯਤ ਕਰਦੀ ਹੈ ਕਿ ਕੌਣ ਜੋ ਕੰਜ਼ਿਊਮਰ ਕੋਰਟ ਦਾ ਜੱਜ ਬਣ ਸਕਦਾ ਹੈ ਤੇ ਉਹਦੇ ਮੈਂਬਰ ਜੋ ਹੈ ਉਹ ਕੌਣ ਬਣ ਸਕਦੇ ਹੈਗੇ, ਨਵੇਂ ਐਕਟ ਦੋ ਹਜ਼ਾਰ ਉੱਨੀ ਦੇ ਮੁਤਾਬਕ।
ਇੱਕ ਤਾਂ ਗੱਲ ਹੋ ਗਈ ਜੀ ਇੱਕ ਟ੍ਰਿਬਿਊਨਲ ਬਣਨਾ ਜਾਂ ਫੋਰਮ ਬਣਨਾ, ਜਾਂ ਫਿਰ ਸੈਂਟਰਲ ਗਵਰਨਮੈਂਟ ਡਿਸਾਈਡ ਕਰੂਗੀ ਕਿ ਮਾਨਯੋਗ ਜਿਹੜੇ ਜੱਜ ਸਾਹਿਬ ਕੌਣ ਹੋਗੇ ਜਿਨ੍ਹਾਂ ਨੇ ਕੰਜ਼ਿਊਮਰ ਕੋਰਟ ਨੂੰ ਕੰਡਕਟ ਕਰਨਾ ਹੈ, ਤਾਂ ਉੱਥੇ ਦਾ ਕੰਮਕਾਰ ਦੇਖਣਾ ਹੈ।
ਜੀ ਜੀ।
ਇਸ ਤੋਂ ਅਗਲੀ ਗੱਲ ਇਹ ਹੈ ਕਿ ਅਸੀਂ ਪਹਿਲੇ ਸਮੇਂ ਦੇ ਵਿੱਚ ਵੀ ਦੇਖਦੇ ਆਏ ਹਾਂ ਕਿ ਹਰ ਇੱਕ ਜਿਹੜੀ ਕੋਰਟ ਹੁੰਦੀ ਹੈ, ਚਾਹੇ ਉਹ ਸਿਵਲ ਕੋਰਟ ਹੋਵੇ, ਦੀਵਾਨੀ ਦੀ ਅਦਾਲਤ ਹੋਵੇ ਜਾਂ ਫੌਜਦਾਰੀ ਦੀ ਅਦਾਲਤ ਹੋਵੇ, ਉਹਨਾਂ ਦਾ ਜਿਹੜਾ ਇੱਕ ਜੂਰਿਸਡਿਕਸ਼ਨ ਹੁੰਦੀ ਹੈ ਉਹ ਇੱਕ ਪਾਰਟਿਕੂਲਰ ਹੁੰਦੀ ਹੈ ਕਿ ਜਿਹੜਾ ਖਾਸ ਕਰ ਜਿਹੜੀ ਹੁੰਦੀ ਦੀਵਾਨੀ ਦੀ ਅਦਾਲਤ, ਉਹਦੇ ਵਿੱਚ ਕੋਈ ਵੀ ਅਸੀਂ ਕੇਸ ਕਰਨਾ, ਕਈ ਵਾਰ ਅਸੀਂ ਦੇਖਦੇ ਹਾਂ ਕਿ ਉਹ ਮੋਨੇਟਰੀ ਜੂਰਿਸਡਿਕਸ਼ਨ ਵੀ ਹੁੰਦੀ ਹੈ ਕਿ ਜੇ ਤਾਂ ਕੇਸ ਸਪੋਜ਼ ਸੌ ਰੁਪਏ ਦਾ ਤਾਂ ਛੋਟੀ ਅਦਾਲਤ 'ਚ ਹੋਊਗਾ, ਜਾਂ ਜ਼ਿਆਦਾ ਪੈਸਿਆਂ ਦਾ ਤਾਂ ਉਹ ਵੱਡੀ ਅਦਾਲਤ 'ਚ ਹੋਊਗਾ।
ਜੀ।
ਐਦਾਂ ਦੀ ਜਿਹੜੀਆਂ ਵਿਧੀਆਂ ਹੈਗੀਆਂ, ਇਹ ਸਾਡੇ ਜਿਹੜਾ ਕੰਜ਼ਿਊਮਰ ਪ੍ਰੋਟੈਕਸ਼ਨ ਐਕਟ ਥੱਲੇ ਕੋਰਟਸ ਹੈਗੀਆਂ ਉਹਦੇ ਉੱਤੇ ਵੀ ਲਾਗੂ ਹੁੰਦੀਆਂ ਜੀ?
ਬਿਲਕੁਲ ਹੁੰਦੀਆਂ ਜੀ। ਕੰਜ਼ਿਊਮਰ ਪ੍ਰੋਟੈਕਸ਼ਨ ਐਕਟ ਜੋ ਦੋ ਹਜ਼ਾਰ ਉੱਨੀ ਦਾ ਹੈ, ਉਸ ਦੇ ਮੁਤਾਬਕ ਜੋ ਅਦਾਲਤ ਹੈ ਜ਼ਿਲ੍ਹਾ ਵਾਈਜ਼ ਜੋ ਹੈ ਉਹ ਨਿਰਧਾਰਿਤ ਕੀਤੀ ਗਈ ਹੈ, ਸਟੇਟ ਵਾਈਜ਼ ਅਲੱਗ ਤੋਂ ਨਿਰਧਾਰਿਤ ਕੀਤੀ ਗਈ ਹੈ ਤੇ ਜੋ ਨੈਸ਼ਨਲ ਵਾਈਜ਼ ਹੈ, ਜਿਸ ਦਾ ਕਿ ਕੋਰਟ ਹੈ, ਉਹ ਦਿੱਲੀ ਦੇ ਵਿੱਚ ਹੈ ਐਕਟ ਦੇ ਮੁਤਾਬਕ।
ਠੀਕ ਹੈ ਜੀ,
ਤੇ ਮੋਨੀਟਰੀ ਜਿਹੜੀ ਗੱਲ ਆਈ ਹੈ ਕਿ ਕਿੰਨੇ ਤੱਕ ਦਾ ਤੁਸੀਂ ਮੁਕੱਦਮਾ ਜ਼ਿਲ੍ਹਾ ਅਦਾਲਤ ਦੇ ਵਿੱਚ ਜਾਂ ਸਟੇਟ ਕਮਿਸ਼ਨ ਦੇ ਵਿੱਚ ਜਾਂ ਉਸ ਤੋਂ ਉੱਪਰ ਨੈਸ਼ਨਲ ਅਦਾਲਤ ਦੇ ਵਿੱਚ ਲੈ ਕੇ ਜਾ ਸਕਦੇ ਹੋ, ਉਹ ਹੈ ਜੀ ਇੱਕ ਕਰੋੜ ਤੱਕ ਦਾ ਜੋ ਮੁਕੱਦਮਾ ਹੈ ਉਹ ਤੁਸੀਂ ਜ਼ਿਲ੍ਹਾ ਅਦਾਲਤ ਤੱਕ ਲੈ ਕੇ ਜਾ ਸਕਦੇ ਹੋ। ਉਸ ਤੋਂ ਉੱਪਰ ਦਸ ਕਰੋੜ ਤੱਕ ਦਾ ਜੋ ਹੈ ਉਹ ਤੁਸੀਂ ਬਿਲਕੁਲ ਡਾਇਰੈਕਟਲੀ ਸਟੇਟ ਕਮਿਸ਼ਨ 'ਚ ਲੈ ਕੇ ਜਾ ਸਕਦੇ ਹੋ ਤੇ ਦਸ ਕਰੋੜ ਤੋਂ ਜੋ ਜ਼ਿਆਦਾ ਦਾ ਹੈ ਤਾਂ ਉਹ ਨੈਸ਼ਨਲ ਅਦਾਲਤ ਦੇ ਵਿੱਚ ਜਾਏਗਾ, ਜਿਹਨੂੰ ਕਿ ਜ਼ਿਲ੍ਹਾ ਨੈਸ਼ਨਲ ਅਦਾਲਤ ਕਿਹਾ ਜਾਂਦਾ ਹੈ।
ਠੀਕ ਹੈ ਜੀ, ਠੀਕ ਹੈ ਜੀ। ਜਦ ਅਸੀਂ ਕੇਸ ਕਰਦੇ ਹਾਂ ਕੰਜ਼ਿਊਮਰ ਕੋਰਟ ਦੇ ਵਿੱਚ, ਜਿਹਨੂੰ ਅਸੀਂ ਸਮਾਜ ਦੇ ਵਿੱਚ ਆਮ ਤੌਰ ਤੇ ਖਪਤਕਾਰਾਂ ਦੀ ਜਿਹੜੀਆਂ ਅਦਾਲਤਾਂ ਨੂੰ ਉਹਨੂੰ ਕੰਜ਼ਿਊਮਰ ਕੋਰਟ ਕਹਿੰਦੇ ਆ, ਉਹਦੇ ਵਿੱਚ ਕੁਝ ਇਹੋ ਜਿਹੀਆਂ ਵੀ ਹਦਾਇਤਾਂ ਮਾਨਯੋਗ ਅਦਾਲਤਾਂ ਨੂੰ ਦਿੱਤੀਆਂ ਗਈਆਂ ਕਿ ਇਹ ਜਿਹੜਾ ਕੋਈ ਵੀ ਕੇਸ ਸਾਡੇ ਕੋਲ ਆਉਂਦਾ ਹੈ, ਕੋਈ ਮਿੱਥੇ ਸਮੇਂ ਦੇ ਵਿੱਚ ਵਿੱਚ ਇਹ ਪੂਰਾ ਕਰਨਾ ਹੈ ਜੀ।
ਜੀ ਬਿਲਕੁਲ ਜੀ, ਪੁਰਾਣੇ ਐਕਟ ਦੇ ਵਿੱਚ ਵੀ ਇਹ ਗੱਲ ਲਿਖੀ ਸੀ ਤੇ ਨਵੇਂ ਐਕਟ ਦੇ ਵਿੱਚ ਵੀ ਇਹ ਗੱਲ ਲਿਖੀ ਹੈ ਕਿ ਕੋਈ ਵੀ ਮੁਕੱਦਮਾ ਹੈ, ਜਦੋਂ ਤੋਂ ਕੋਈ ਝਗੜਾ ਸ਼ੁਰੂ ਹੋ ਜਾਂਦਾ ਹੈ ਤਾਂ ਉਸ ਦੇ ਦੋ ਸਾਲ ਦੇ ਅੰਦਰ ਤੁਸੀਂ ਜੋ ਹੈ ਜ਼ਿਲ੍ਹਾ ਅਦਾਲਤ ਦੇ ਕੋਲ ਆਪਣਾ ਮੁਕੱਦਮਾ ਦਾਖਲ ਕਰ ਸਕਦੇ ਹੋ। ਸੋ ਦੋ ਸਾਲ ਦਾ ਸਮੇਂ ਜੋ ਹੈ ਜ਼ਿਲ੍ਹਾ ਅਦਾਲਤ ਕੋਲ ਆਪਣਾ ਮੁਕੱਦਮਾ ਦਾਇਰ ਕਰਨ ਦਾ ਜੋ ਐਕਟ ਦੇ ਮੁਤਾਬਕ ਦਿੱਤਾ ਗਿਆ ਹੈ ਖਪਤਕਾਰਾਂ ਨੂੰ।
ਠੀਕ ਹੈ ਜੀ। ਇਹ ਗੱਲ ਹੋ ਗਈ ਕਿ ਕਿਸੇ ਇੱਕ ਵਿਅਕਤੀ ਨੂੰ ਕੋਈ ਸਮੱਸਿਆ ਆ ਗਈ ਹੈ ਤਾਂ ਉਸ ਦਾ ਦੋ ਸਾਲ ਦਾ ਉਹ ਕੋਲ ਸਮਾਂ ਹੈ ਕਿ ਉਹ ਦੋ ਸਾਲ ਦੇ ਅੰਦਰ ਅੰਦਰ ਜਾ ਕੇ ਜਿਹੜਾ ਕੋਰਟ ਦਾ ਦਰਵਾਜ਼ਾ ਉਹ ਖੜਖੜਾ ਸਕਦਾ ਹੈ।
ਠੀਕ ਹੈ।
ਕੀ ਮਾਨਯੋਗ ਅਦਾਲਤ ਦੀ ਵੀ ਕੋਈ ਐਦਾਂ ਦੀ ਜ਼ਿੰਮੇਵਾਰੀ ਹੈ ਕਿ ਜਿਹੜਾ ਕੇਸ ਕੋਰਟ ਦੇ ਵਿੱਚ ਦਾਇਰ ਹੋ ਗਿਆ ਹੈ ਉਹ ਜਾਂ ਇੱਕ ਸਾਲ ਦੇ ਵਿੱਚ ਜਾਂ ਛੇ ਮਹੀਨੇ ਦੇ ਵਿੱਚ, ਜਿਹਨੂੰ ਅਸੀਂ ਸਮਰੀ ਪ੍ਰੋਸੀਜਰ ਕਹਿੰਦੇ ਹਾਂ, ਉਹਦੇ ਮੁਤਾਬਕ ਇਹ ਪੂਰਾ ਕਰਨਾ ਹੈ ਜਾਂ ਫਿਰ ਇਹਦੇ ਵਿੱਚ ਜਿੰਨਾ ਮਰਜ਼ੀ ਸਮਾਂ ਲੱਗ ਸਕਦਾ ਹੈ ਜੀ?
ਨਹੀਂ ਜੀ, ਐਕਟ ਦੇ ਮੁਤਾਬਕ ਇਹਦੇ ਵਿੱਚ ਹਦਾਇਤਾਂ ਸਪਸ਼ਟ ਤੌਰ ਦਿੱਤੀਆਂ ਹਨ। ਕੋਈ ਵੀ ਮੁਕੱਦਮਾ ਜੋ ਜ਼ਿਲ੍ਹਾ ਅਦਾਲਤ ਦੇ ਵਿੱਚ ਦਾਖਲ ਕੀਤਾ ਗਿਆ ਹੈ, ਉਸ ਨੂੰ ਡਿਸਾਈਡ ਕਰਨ ਦਾ ਜੋ ਸਮੇਂ ਹੈ ਉਹ ਹੈ ਜੀ ਜਦੋਂ ਤੋਂ ਜਿਹੜੀ ਆਪੋਜ਼ਿਟ ਪਾਰਟੀ ਜਿਹਦੇ ਖਿਲਾਫ ਤੁਸੀਂ ਮੁਕੱਦਮਾ ਕੀਤਾ ਹੈ, ਉਹਨੂੰ ਜਦੋਂ ਨੋਟਿਸ ਰਿਸੀਵ ਹੋ ਜਾਂਦਾ ਹੈ ਤਾਂ ਤਿੰਨ ਮਹੀਨੇ ਦੇ ਅੰਦਰ ਹੈ ਉਹ ਜ਼ਿਲ੍ਹਾ ਅਦਾਲਤ ਨੇ ਮੁਕੱਦਮਾ ਡਿਸਾਈਡ ਕਰਨਾ ਹੈ। ਜੇ ਉਹ ਨਹੀਂ ਕਰ ਪਾਉਂਦੇ ਤਿੰਨ ਮਹੀਨੇ ਦੇ ਅੰਦਰ ਡਿਸਾਈਡ, ਤਾਂ ਉਹਨਾਂ ਨੂੰ ਰੀਜ਼ਨ ਲਿਖ ਕੇ ਉਹਨੂੰ ਉਸ ਤੋਂ ਬਾਅਦ ਵੀ ਲੈ ਕੇ ਜਾ ਸਕਦੇ ਨੇ ਵੀ ਕਿਉਂ ਇੰਨਾ ਜ਼ਿਆਦਾ ਸਮੇਂ ਲੱਗਿਆ। ਇਸ ਕਰਕੇ ਜੋ ਸਮਾਂ ਦਿੱਤਾ ਗਿਆ ਹੈ ਉਹ ਨੋਟਿਸ ਤੋਂ ਬਾਅਦ ਤਿੰਨ ਮਹੀਨੇ ਦਾ ਹੀ ਦਿੱਤਾ ਗਿਆ ਹੈ ਨਵੇਂ ਐਕਟ ਦੇ ਮੁਤਾਬਕ।
ਠੀਕ ਹੈ ਜੀ। ਵਕੀਲ ਸਾਹਿਬ, ਇੱਕ ਗੱਲ ਤਾਂ ਸਮਾਜ ਦੇ ਵਿੱਚ ਲੋਕਾਂ ਨੂੰ ਪਤਾ ਹੈ ਕਿ ਜਦ ਵੀ ਕੋਈ ਖਪਤਕਾਰ ਦੇ ਨੂੰ ਪਰੇਸ਼ਾਨੀ ਆਉਂਦੀ ਹੈ ਤਾਂ ਉਹ ਕੰਜ਼ਿਊਮਰ ਕੋਰਟ ਜਾ ਸਕਦਾ ਹੈ, ਪਰ ਕੰਜ਼ਿਊਮਰ ਕੋਰਟ ਜਾ ਕੇ ਜਦ ਕੋਈ ਖਪਤਕਾਰ ਜਾਂ ਵਿਅਕਤੀ ਜਾਂਦਾ ਹੈ, ਉਸ ਨੂੰ ਕਿਸ ਤਰ੍ਹਾਂ ਦਾ ਨਿਆਂ ਮਿਲਦਾ ਹੈ?
ਜੀ ਜੀ।
ਕਹਿਣ ਦਾ ਭਾਵ ਕਿ ਜਿਹਨੂੰ ਆਪਾਂ ਲੀਗਲ ਲੈਂਗੁਏਜ ਕਹਿੰਦੇ, ਕਿਸ ਤਰ੍ਹਾਂ ਦਾ ਰਿਲੀਫ ਮਿਲਦਾ ਜੀ?
ਦੇਖੋ ਜੀ, ਖਪਤਕਾਰ ਨੂੰ ਜਦੋਂ ਕੋਈ ਪ੍ਰੋਬਲਮ ਆਉਂਦੀ ਹੈ, ਪ੍ਰੋਡਕਟ ਹੈ, ਕੋਈ ਵਸਤੂ ਹੈ, ਕੋਈ ਚੀਜ਼ ਹੈ, ਕੋਈ ਡਿਫੈਕਟ ਹੈ, ਕੋਈ ਡੈਫੀਸ਼ੀਐਂਸੀ ਆ ਗਈ ਹੈ, ਤਾਂ ਉਹ ਜਦੋਂ ਕੰਜ਼ਿਊਮਰ ਕੋਰਟ ਜਾਂਦਾ ਹੈ ਤਾਂ ਕੰਜ਼ਿਊਮਰ ਕੋਰਟ ਦੇ ਕੋਲ ਇਹ ਅਧਿਕਾਰ ਹੈ ਕਿ ਜੋ ਪ੍ਰੋਡਕਟ 'ਚ ਕੋਈ ਡਿਫੈਕਟ ਹੈ ਜਾਂ ਕੋਈ ਡੈਫੀਸ਼ੀਐਂਸੀ ਕਿਸੇ ਵੱਲੋਂ ਕੀਤੀ ਗਈ ਹੈ, ਉਸ ਨੂੰ ਰਿਪਲੇਸ ਕਰਨ ਦਾ, ਉਸ ਨੂੰ ਬਦਲਣ ਦਾ ਤੇ ਖਪਤਕਾਰ ਨੂੰ ਕੰਪਨਸੇਸ਼ਨ ਦਿਵਾਉਣ ਦਾ ਜੋ ਹੈ ਅਧਿਕਾਰ ਉਸ ਐਕਟ ਦੇ ਵਿੱਚ ਲਿਖਿਆ ਹੋਇਆ ਹੈ।
ਠੀਕ ਹੈ ਜੀ। ਇਹ ਆਪਾਂ ਗੱਲ ਕਰਦੇ ਹਾਂ ਜੀ ਕੰਪਨਸੇਸ਼ਨ ਦੀ ਸਭ ਤੋਂ ਪਹਿਲਾਂ ਕਿ ਜਦ ਕੋਈ ਵਿਅਕਤੀ ਜਾਂਦਾ ਹੈ ਤਾਂ ਉਹ ਕੰਪਨਸੇਸ਼ਨ, ਜਿਹਨੂੰ ਅਸੀਂ ਮੁਆਵਜ਼ਾ ਪੰਜਾਬੀ ਵਿੱਚ ਕਹਿੰਦੇ ਹਾਂ, ਉਸ ਦੀ ਜਿਹੜੀ ਹੈ ਮਾਨਯੋਗ ਅਦਾਲਤ ਤੋਂ ਮੰਗ ਕਰਦਾ ਹੈ।
ਜੀ।
ਜਦ ਮਾਨਯੋਗ ਅਦਾਲਤ ਨੇ ਮੁਆਵਜ਼ਾ ਦੇਣਾ ਹੁੰਦਾ ਹੈ, ਉਹ ਕਿਹੜੀਆਂ ਗੱਲਾਂ ਨੂੰ ਧਿਆਨ ਵਿੱਚ ਰੱਖ ਕੇ ਮਾਨਯੋਗ ਅਦਾਲਤ ਕਿਸੇ ਵਿਅਕਤੀ ਨੂੰ ਮੁਆਵਜ਼ਾ ਦਿੰਦੀ ਹੈ ਕਿ ਉਸ ਨੂੰ ਜਿਹੜੀ ਜਿਹਨੂੰ ਆਪਾਂ ਅੰਗਰੇਜ਼ੀ ਵਿੱਚ ਮੈਂਟਲ ਕਹਿੰਦੇ ਆ ਹਰਾਸਮੈਂਟ, ਪੰਜਾਬੀ 'ਚ ਆਪਾਂ ਕਹਿ ਲੈਂਦੇ ਆ ਜੀ ਮਾਨਸਿਕ ਤੌਰ ਤੇ ਤੰਗ ਪਰੇਸ਼ਾਨ ਹੋਇਆ ਜਾਂ ਉਸ ਨੂੰ ਕੰਮ ਦੇ ਵਿੱਚ ਕੋਈ ਘਾਟਾ ਪਿਆ, ਐਦਾਂ ਦੀਆਂ ਕਿਹੜੀਆਂ ਗੱਲਾਂ ਜਿਨ੍ਹਾਂ ਦੇ ਬਾਰੇ ਮਾਨਯੋਗ ਅਦਾਲਤ ਉਹ ਪਹਿਲੇ ਵਿਚਾਰਦੀ ਹੈ ਤਾਂ ਫੇਰ ਮੁਆਵਜ਼ਾ ਦਿੰਦੇ ਹੈ ਜੀ?
ਜੀ, ਜੀ। ਦੇਖੋ, ਜਦੋਂ ਖਪਤਕਾਰ ਦਾ ਕੋਈ ਝਗੜਾ ਇਸ ਤਰ੍ਹਾਂ ਦਾ ਪੈਦਾ ਹੋ ਜਾਂਦਾ ਹੈ ਤਾਂ ਜਦੋਂ ਮੁਕੱਦਮਾ ਦਾਖਲ ਕਰਦਾ ਹੈ ਤਾਂ ਅਦਾਲਤ ਮੁਕੱਦਮੇ ਦੇ ਦੌਰਾਨ ਇਹ ਚੀਜ਼ ਦੇਖਦੀ ਹੈ ਕਿ ਖਪਤਕਾਰ ਨੇ ਜੋ ਵਸਤੂ ਆਪਣੀ ਵਰਤੋਂ ਵਾਸਤੇ ਲਈ ਸੀਗੀ, ਉਹਨੂੰ ਉਹ ਨਹੀਂ ਯੂਜ਼ ਕਰ ਪਾਇਆ ਜਾਂ ਉਹਦੇ ਤੋਂ ਪ੍ਰੀਵੈਂਟ ਹੋ ਗਿਆ ਕਰਨ ਤੋਂ, ਤਾਂ ਉਹਨੂੰ ਜੋ ਨੁਕਸਾਨ ਹੋਇਆ। ਕਿਉਂਕਿ ਜਦੋਂ ਇੱਕ ਵਿਅਕਤੀ ਜਾਂਦਾ ਹੈ ਸਮਾਨ ਲੈਣ ਤਾਂ ਉਹ ਇਹੀ ਸੋਚ ਕੇ ਜਾਂਦਾ ਹੈ ਕਿ ਇਹ ਸਮਾਨ ਮੇਰਾ ਬਹੁਤ ਚੱਲੇਗਾ, ਅੱਛਾ, ਇਹਦੀ ਵਾਰੰਟੀ ਤੇ ਗਰੰਟੀ ਅੱਛੀ ਦਿੱਤੀ ਗਈ ਹੈ।
ਠੀਕ ਹੈ।
ਜਦੋਂ ਉਹਦੇ ਅਕੋਰਡਿੰਗਲੀ ਉਹ ਨਹੀਂ ਚੱਲ ਪਾਉਂਦਾ ਤਾਂ ਉਹਨੂੰ ਹਰਾਸਮੈਂਟ ਜੋ ਹੁੰਦੀ ਹੈ, ਉਹ ਪੈਸਿਆਂ ਦੇ ਵਿੱਚ ਤਾਂ ਬਿਆਨ ਨਹੀਂ ਕੀਤੀ ਜਾ ਸਕਦੀ, ਲੇਕਿਨ ਅਦਾਲਤ ਕੋਸ਼ਿਸ਼ ਕਰਦੀ ਹੈ ਹਮੇਸ਼ਾ ਕਿ ਇਸ ਵਿਅਕਤੀ ਨੂੰ ਕੁਝ ਪੈਸੇ ਇਸ ਤਰ੍ਹਾਂ ਦੇ ਦਵਾਏ ਜਾਣ ਕਿ ਇਸ ਦੀ ਵੀ ਹੱਕ ਰਸੀ ਹੋ ਜਾਵੇ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ। ਇਸ ਦੇ ਨਾਲ ਲੱਗਦਾ ਅਗਲਾ ਸਵਾਲ ਹੈ ਕਿ ਆਮ ਤੌਰ ਤੇ ਅਸੀਂ ਦੇਖਦੇ ਹਾਂ ਕਿ ਅਦਾਲਤ ਦਾ ਮਤਲਬ ਇਹ ਹੈ ਕਿ ਕਿਸੇ ਵੀ ਵਿਅਕਤੀ ਨੇ ਅਦਾਲਤ ਜਾਣਾ ਹੈ ਤਾਂ ਉਸ ਨੂੰ ਆਪਣਾ ਇੱਕ ਵਕੀਲ ਕਰਨਾ ਪਵੇਗਾ।
ਜੀ।
ਕੀ ਕੰਜ਼ਿਊਮਰ ਪ੍ਰੋਟੈਕਸ਼ਨ ਐਕਟ ਦੇ ਮੁਤਾਬਕ ਅਦਾਲਤ ਦੇ ਵਿੱਚ ਕੋਈ ਵਿਅਕਤੀ ਆਪਣੇ ਆਪ ਦੀ ਪੈਰਵੀ ਕਰ ਸਕਦਾ ਹੈ ਕਿ ਵਕੀਲ ਕਰਨਾ ਉੱਥੇ ਜ਼ਰੂਰੀ ਹੁੰਦਾ ਹੈ ਜੀ?
ਦੇਖੋ, ਐਕਟ ਦੇ ਵਿੱਚ ਤਾਂ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ, ਲੇਕਿਨ ਤੁਹਾਨੂੰ ਜੇਕਰ ਤੁਸੀਂ ਮੁਕੱਦਮਾ ਦਾਖਲ ਕਰਦੇ ਹੋ ਤਾਂ ਤੁਹਾਨੂੰ ਇਸ ਐਕਟ ਦੀਆਂ ਬਰੀਕੀਆਂ ਦਾ ਗਿਆਨ ਹੋਣਾ ਬਹੁਤ ਜ਼ਰੂਰੀ ਹੈ, ਕਿਉਂਕਿ ਜੇਕਰ ਤੁਸੀਂ ਇਹਨਾਂ ਬਰੀਕੀਆਂ ਦੇ ਗਿਆਨ ਦੇ ਮੁਤਾਬਕ ਹੀ ਚੱਲੋਗੇ ਤਾਂ ਹੀ ਤੁਸੀਂ ਆਪਣੇ ਮੁਕੱਦਮੇ ਦਾ ਹੱਲ ਕਰਵਾਓਗੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਵਕੀਲ ਨੂੰ ਇਹ ਕਿਹਾ ਜਾਂਦਾ ਹੈ ਕਿ ਉਸ ਨੂੰ ਹਰ ਚੀਜ਼ ਦਾ ਗਿਆਨ ਹੈ, ਇਸ ਕਰਕੇ ਹੀ ਲੋਕ ਵਕੀਲ ਕਰਦੇ ਨੇ।
ਠੀਕ ਹੈ ਜੀ।
ਲੇਕਿਨ ਜੇ ਤੁਹਾਨੂੰ ਆਪ ਗਿਆਨ ਹੈ ਐਕਟ ਦੇ ਬਾਰੇ ਤਾਂ ਤੁਸੀਂ ਇਹਨਾਂ ਬਰੀਕੀਆਂ ਨੂੰ ਜਾਣਦੇ ਹੋ, ਤਾਂ ਤੁਸੀਂ ਆਪ ਵੀ ਆਪਣਾ ਮੁਕੱਦਮਾ ਦਾਖਲ ਕਰ ਸਕਦੇ ਹੋ।
ਵਕੀਲ ਸਾਹਿਬ, ਤੁਸੀਂ ਦੱਸਿਆ ਕਿ ਮਾਨਯੋਗ ਅਦਾਲਤ ਪੂਰੇ ਧਿਆਨ ਨਾਲ ਜਿਹੜਾ ਇਹ ਕੇਸ ਨੂੰ ਸਟੱਡੀ ਕਰਦੀ ਹੈ ਤੇ ਉਸ ਤੋਂ ਬਾਅਦ ਜਿਹੜਾ ਹੈ ਜੇ ਮਾਨਯੋਗ ਅਦਾਲਤ ਨੂੰ ਲੱਗੇ ਤਾਂ ਉਹ ਜਿਹੜਾ ਹੈ ਮੁਆਵਜ਼ਾ ਦੇ ਸਕਦੇ ਹਨ।
ਜੀ ਜੀ
ਅਗਲਾ ਸਵਾਲ ਇਹੀ ਹੈ ਕਿ ਕਿੰਨਾ ਮੁਆਵਜ਼ਾ ਦੇ ਸਕਦੇ ਹਨ? ਸਭ ਤੋਂ ਪਹਿਲਾਂ ਤਾਂ ਜਦ ਕਿਸੇ ਵਿਅਕਤੀ ਨੇ ਕੇਸ ਕਰਨਾ ਹੈ ਕਿ ਉਹ ਆਪਣੇ ਦਾਅਵੇ ਦੇ ਵਿੱਚ ਲਿਖੂਗਾ ਕਿ ਮੈਨੂੰ ਇੰਨਾ ਮੁਆਵਜ਼ਾ ਦਿੱਤਾ ਜਾਵੇ। ਅਗਲੀ ਗੱਲ ਹੈ ਕਿ ਮਾਨਯੋਗ ਅਦਾਲਤ ਕੋ ਕਿੰਨੀ ਜੂਰਿਸਡਿਕਸ਼ਨ ਹੈ ਮੁਆਵਜ਼ਾ ਦੇਣ ਦੀ, ਉਹਦੇ ਬਾਰੇ ਥੋੜ੍ਹਾ ਜਿਹਾ ਸਾਡੇ ਦਰਸ਼ਕਾਂ ਨੂੰ ਜਾਣਕਾਰੀ ਦਿਓ ਜੀ।
ਜੀ ਕੰਪਨਸੇਸ਼ਨ ਜੋ ਹੈ, ਮੁਆਵਜ਼ਾ ਜੋ ਲਫ਼ਜ਼ ਹੈ, ਐਕਟ ਦੇ ਵਿੱਚ ਇਸ ਦੀ ਕਿਤੇ ਡੈਫੀਨੇਸ਼ਨ ਨਹੀਂ ਹੈ ਕੰਪਨਸੇਸ਼ਨ ਦੀ, ਲੇਕਿਨ ਕੋਰਟ ਤੁਹਾਡਾ ਲਾਈਫ ਸਟਾਈਲ, ਤੁਹਾਡਾ ਸਟੇਟਸ ਤੇ ਤੁਹਾਨੂੰ ਜੋ ਹਰਾਸਮੈਂਟ ਹੋਈ ਹੈ ਉਸ ਦੌਰਾਨ ਜੋ ਤੁਸੀਂ ਆਪਣੇ ਮੁਕੱਦਮੇ ਦੇ ਲੈ ਕੇ ਆਏ ਹੋ ਕੋਰਟ ਦੇ ਵਿੱਚ, ਇਹਨਾਂ ਚੀਜ਼ਾਂ ਨੂੰ ਧਿਆਨ 'ਚ ਰੱਖਦੇ ਹੋਏ ਕੋਰਟ ਉਹਨੂੰ ਮੁਆਵਜ਼ਾ ਗ੍ਰਾਂਟ ਕਰਦੀ ਹੈ ਕਿ ਇੱਕ ਵਿਅਕਤੀ ਤਿੰਨ ਸਾਲ ਤੋਂ ਕਚਹਿਰੀ ਦੇ ਚੱਕਰ ਕੱਟ ਰਿਹਾ ਹੈ, ਉਹ ਆਪਣੀ ਵਸਤੂ ਵੀ ਨਹੀਂ ਇਸਤੇਮਾਲ ਕਰ ਪਾਇਆ, ਤਾਂ ਇਸ ਰਿਲੇਟਡ ਜੋ ਹੈ ਕੋਰਟ ਫਿਰ ਉਸ ਚੀਜ਼ ਨੂੰ ਦੇਖਦੇ ਹੋਏ ਧਿਆਨ 'ਚ ਮੁਆਵਜ਼ਾ ਦਿੰਦੀ ਹੈ।
ਠੀਕ ਹੈ ਜੀ, ਠੀਕ ਹੈ ਜੀ। ਤੇ ਅਸੀਂ ਕੋਰਟ ਵਿੱਚ ਗਏ ਜੀ, ਮਾਨਯੋਗ ਅਦਾਲਤ ਦੇ ਵਿੱਚ, ਮਾਨਯੋਗ ਅਦਾਲਤ ਨੇ ਸਾਨੂੰ ਜਿਹੜਾ ਹੈ ਆਪਣਾ ਉਹ ਫੈਸਲਾ ਸੁਣਾ ਦਿੱਤਾ।
ਜੀ ਜੀ।
ਪਰ ਕਈ ਵਾਰ ਐਦਾਂ ਹੁੰਦਾ ਹੈ, ਅਸੀਂ ਦੇਖਦੇ ਹਾਂ ਕਿ ਕਿਸੇ ਵਿਅਕਤੀ ਦੀ ਮਾਨਯੋਗ ਅਦਾਲਤ ਦੇ ਜਿਹੜਾ ਫੈਸਲਾ ਹੈ ਉਸ ਦੇ ਨਾਲ ਜਿਹੜੀ ਹੈ ਤਸੱਲੀ ਨਹੀਂ ਹੁੰਦੀ।
ਜੀ।
ਤਾਂ ਕੀ ਕੰਜ਼ਿਊਮਰ ਪ੍ਰੋਟੈਕਸ਼ਨ ਐਕਟ ਮੁਤਾਬਕ ਸਾਡੇ ਕੋਲ ਜਿਹੜਾ ਅਪੀਲ ਦਾ ਪ੍ਰਾਵਧਾਨ ਹੈ ਜੀ, ਉਹਦੇ ਬਾਰੇ ਥੋੜ੍ਹਾ ਜਿਹਾ ਸਾਡੇ ਦਰਸ਼ਕਾਂ ਨੂੰ ਦੱਸੋ ਜੀ।
ਬਿਲਕੁਲ ਜੀ। ਇਸ ਐਕਟ ਦੇ ਮੁਤਾਬਕ ਜੇ ਕੋਈ ਵਿਅਕਤੀ, ਚਾਹੇ ਉਹ ਉਪਭੋਗਤਾ ਹੈ, ਖਪਤਕਾਰ, ਜਾਂ ਆਪੋਜ਼ਿਟ ਪਾਰਟੀ ਹੈ ਜਿਸ ਦੇ ਖਿਲਾਫ ਮੁਕੱਦਮਾ ਹੈ, ਜੇ ਉਹ ਜ਼ਿਲ੍ਹਾ ਅਦਾਲਤ ਦੇ ਫੈਸਲੇ ਤੋਂ ਸੰਤੁਸ਼ਟ ਨਹੀਂ ਹੁੰਦਾ ਤਾਂ ਉਸ ਫੈਸਲੇ ਦੇ ਖਿਲਾਫ ਉਹ ਸਟੇਟ ਕਮਿਸ਼ਨ ਦੇ ਵਿੱਚ ਆਪਣੀ ਅਪੀਲ ਕਰ ਸਕਦਾ ਹੈ।
ਠੀਕ ਹੈ ਜੀ।
ਜੀ।
ਇਹ ਜਿਹੜੀ ਅਪੀਲ ਕਰਨੀ ਹੈ ਕਿੰਨੇ ਮਿੱਥੇ ਸਮੇਂ ਦੇ ਵਿੱਚ ਕਰਨੀ ਹੈ, ਉਹਦੇ ਬਾਰੇ ਵੀ ਥੋੜ੍ਹੀ ਜਿਹੀ ਜਾਣਕਾਰੀ ਦਿਓ ਜੀ।
ਉਪਭੋਗਤਾ ਫੋਰਮ ਦੇ ਫੈਸਲੇ ਦੇ ਪੰਤਾਲੀ ਦਿਨ ਦੇ ਅੰਦਰ ਤੁਸੀਂ ਸਟੇਟ ਕਮਿਸ਼ਨ 'ਚ ਅਪੀਲ ਕਰ ਸਕਦੇ ਹੋ ਜੀ।
ਠੀਕ ਹੈ ਜੀ। ਇਹ ਜਿੱਦਾਂ ਤੁਸੀਂ ਸਾਨੂੰ ਦੱਸਿਆ ਕਿ ਮਾਨਯੋਗ ਅਦਾਲਤ ਨੇ ਫੈਸਲਾ ਸੁਣਾ ਦਿੱਤਾ, ਜਾਂ ਖਪਤਕਾਰ ਦੀ ਉਸ ਫੈਸਲੇ ਨਾਲ ਤਸੱਲੀ ਨਹੀਂ ਹੈ, ਜਾਂ ਫਿਰ ਜਿਹੜਾ ਵਿਅਕਤੀ ਹੈ ਜਿਸ ਦੇ ਖਿਲਾਫ ਕੇਸ ਹੋਇਆ ਹੈ ਉਸ ਦੀ ਜਿਹੜੀ ਹੈ ਫੈਸਲੇ ਨਾਲ ਤਸੱਲੀ ਨਹੀਂ ਹੈ, ਤਾਂ ਉਹ ਅਪੀਲ ਕਰ ਸਕਦਾ ਹੈ।
ਜੀ। ਜੀ ਜੀ।
ਤਾਂ ਹੁਣ ਤੱਕ ਤੁਸੀਂ ਸਾਡੇ ਦਰਸ਼ਕਾਂ ਨੂੰ ਆਹ ਵੀ ਦੱਸਿਆ ਕਿ ਜਿਹੜਾ ਖਪਤਕਾਰ ਹੈ ਉਸ ਦੇ ਕੀ ਹੱਕ ਹਨ ਤਾਂ ਕੀ ਜ਼ਿੰਮੇਵਾਰੀਆਂ ਹਨ। ਥੋੜ੍ਹਾ ਜਿਹਾ ਸਾਨੂੰ ਆਹ ਵੀ ਦੱਸੋ ਕਿ ਜਿਸ ਵਿਅਕਤੀ ਦੇ ਉੱਤੇ ਜਾਂ ਕਿਸੇ ਕੰਪਨੀ ਦੇ ਉੱਤੇ ਅਸੀਂ ਕੰਜ਼ਿਊਮਰ ਪ੍ਰੋਟੈਕਸ਼ਨ ਐਕਟ ਥੱਲੇ ਕੇਸ ਕਰਦੇ ਹਨ, ਉਸ ਕੰਪਨੀ ਜਾਂ ਉਸ ਵਿਅਕਤੀ ਦੇ ਕੀ ਹੱਕ ਹੁੰਦੇ ਹਨ ਜੀ?
ਜੀ, ਦੇਖੋ, ਜੋ ਕਾਨੂੰਨ ਨੇ ਅਧਿਕਾਰ ਸਭ ਨੂੰ ਬਰਾਬਰ ਦਿੱਤੇ ਗਏ ਹਨ। ਇਹ ਜੋ ਐਕਟ ਹੈ, ਇਹ ਬੇਸਿਕਲੀ ਬਣਾਇਆ ਗਿਆ ਹੈ ਖਪਤਕਾਰਾਂ ਦੀ ਸੁਰੱਖਿਆ ਵਾਸਤੇ, ਕਿਉਂਕਿ ਜਦੋਂ ਇੱਕ ਵਿਅਕਤੀ ਕੋਈ ਚੀਜ਼ ਖਰੀਦਦਾ, ਬਾਜ਼ਾਰ ਜਾਂਦਾ, ਤਾਂ ਉਹਨੂੰ ਦੱਸ ਕੇ ਚੀਜ਼ ਵੇਚੀ ਜਾਂਦੀ ਹੈ ਕਿ ਇਹਦੀ ਕੁਆਲਿਟੀ, ਇਹਦੀ ਕੁਆਂਟੀਟੀ, ਇਹਦੀ ਪਿਓਰਿਟੀ ਬਿਲਕੁਲ ਅੱਛੀ ਹੈ, ਤਾਂ ਵਿਅਕਤੀ ਉਹਨੂੰ ਇਹੀ ਗੱਲਾਂ ਨੂੰ ਸਮਝਦੇ ਹੋਏ ਉਹ ਵਸਤੂ ਨੂੰ ਖਰੀਦਦਾ ਹੈ। ਤੇ ਜਦੋਂ ਖਰੀਦਦਾ ਹੈ ਤਾਂ ਉਹਦੀ ਚਾਹ ਵੀ ਇਹ ਹੁੰਦੀ ਹੈ ਕਿ ਇਹ ਚੀਜ਼ ਅੱਛੀ ਚੱਲੇਗੀ। ਜਦੋਂ ਅੱਛੀ ਨਹੀਂ ਚੱਲਦੀ ਤਾਂ ਡੈਫੀਨੇਟਲੀ ਕੋਰਟ ਦਾ ਰਸਤਾ ਉਹਨੂੰ ਅਪਣਾਉਣਾ ਪੈਂਦਾ ਹੈ। ਇਸੇ ਤਰ੍ਹਾਂ ਜੇ ਆਪੋਜ਼ਿਟ ਪਾਰਟੀ ਜੋ ਹੈਗੀ ਹੈ, ਜਿਨ੍ਹਾਂ ਦੇ ਖਿਲਾਫ ਮੁਕੱਦਮਾ ਹੁੰਦਾ ਹੈ, ਉਹਨਾਂ ਕੋਲ ਬਰਾਬਰ ਦਾ ਰਾਈਟ ਹੁੰਦਾ ਹੈ ਜੀ ਆਪਣਾ ਕੇਸ ਕੰਟੈਸਟ ਕਰਨ ਦਾ ਕਿ ਜੀ ਇਹ ਚੀਜ਼ ਅਸੀਂ ਸਹੀ ਹੀ ਵੇਚੀ ਸੀ, ਲੇਕਿਨ ਇਹਦੇ ਵਿੱਚ ਕੋਈ ਡਿਫੈਕਟ ਨਹੀਂ ਹੈ, ਜਾਂ ਇਸ ਦਾ ਕੇਸ ਜੋ ਕੀਤਾ ਉਪਭੋਗਤਾ ਨੇ ਉਹ ਸਟੈਂਡ ਨਹੀਂ ਕਰਦਾ।
ਠੀਕ ਹੈ ਜੀ।
ਤਾਂ ਰਾਈਟਸ ਜੋ ਹੈ ਬਰਾਬਰ ਦੇ ਹੀ ਦਿੱਤੇ, ਲੇਕਿਨ ਕਿਉਂਕਿ ਐਕਟ ਜੋ ਹੈ ਬੈਨੀਫੀਸ਼ੀਅਲ ਹੈਗਾ ਫੋਰ ਦਾ ਕੰਜ਼ਿਊਮਰ, ਇਸ ਕਰਕੇ ਕੰਜ਼ਿਊਮਰ ਵਾਸਤੇ ਹੀ ਜ਼ਿਆਦਾ ਬੈਨੀਫੀਸ਼ੀਅਲ ਹੈ।
ਅੱਜ ਦਾ ਜਿਹੜਾ ਦੌਰ ਹੈ ਵਕੀਲ ਸਾਹਿਬ, ਉਹ ਦੌਰ ਹੈ ਜੀ ਡਿਜੀਟਲ ਦੌਰ, ਕਿ ਆਨਲਾਈਨ ਹੀ ਸਾਰਾ ਕੁਝ ਹੁੰਦਾ ਹੈ।
ਜੀ ਜੀ।
ਕਿਸੇ ਵਿਅਕਤੀ ਨੇ ਕੋਈ ਚੀਜ਼ ਮੰਗਾਉਣੀ ਹੈ, ਉਹ ਆਨਲਾਈਨ ਜਿਹੜੀ ਉਹ ਚੀਜ਼ ਮਿਲ ਜਾਂਦੀ ਹੈ, ਜਾਂ ਕਿਸੇ ਨੇ ਅੱਜ ਦੀ ਡੇਟ ਦੇ ਵਿੱਚ ਕੋਈ ਚੀਜ਼ ਵੇਚਣੀ ਹੈ, ਉਹ ਵੀ ਜਿਹੜੀ ਹੈ ਆਨਲਾਈਨ ਮਿਲ ਜਾਂਦੀ ਹੈ।
ਜੀ ਬਿਲਕੁਲ
ਕਹਿਣ ਦਾ ਭਾਵ ਕਿ ਤੁਸੀਂ ਘਰੋਂ ਬੈਠੇ ਸਾਰਾ ਕੁਝ ਕਰ ਸਕਦੇ ਹੋ।
ਜੀ।
ਕੀ ਕੰਜ਼ਿਊਮਰ ਜਿਹੜਾ ਹੈਗਾ ਜਾਂ ਖਪਤਕਾਰ ਕੋ ਵੀ ਕੋਈ ਇਹੋ ਜਿਹਾ ਜਿਹੜਾ ਹੈਗਾ ਜੀ ਪ੍ਰੋਵੀਜ਼ਨ ਹੈਗਾ ਜਿਹਦੇ ਤਹਿਤ ਉਹ ਆਨਲਾਈਨ ਆਪਣੀ ਦਰਖਾਸਤ ਦੇ ਸਕੇ ਜੀ?
ਬਿਲਕੁਲ ਜੀ। ਈ ਦਾਖਲ ਦੇ ਨਾਮ ਤੋਂ ਵੈਬਸਾਈਟ ਤੇ ਅਵੇਲੇਬਲ ਨੇ। ਉਹ ਇਹ ਹੈ ਕਿ ਤੁਸੀਂ ਆਪਣੀ ਜੋ ਕੰਪਲੇਂਟ ਹੈ ਵਿਦ ਡਾਕੂਮੈਂਟਸ, ਜੋ ਤੁਸੀਂ ਆਪ ਕਹਿਣਾ ਚਾਹੁੰਦੇ ਹੋ, ਆਪਣਾ ਪੱਖ ਰੱਖਣਾ ਚਾਹੁੰਦੇ ਹੋ, ਉਹ ਤੁਸੀਂ ਘਰ ਬੈਠੇ ਵੀ ਈ ਦਾਖਲ ਦੇ ਥਰੂ ਕਰ ਸਕਦੇ ਹੋ, ਬਸ਼ਰਤੇ ਉਸ ਚੀਜ਼ਾਂ ਦਾ ਤੁਹਾਨੂੰ ਗਿਆਨ ਹੋਣਾ ਬਹੁਤ ਜ਼ਰੂਰੀ ਹੈ। ਤਾਂ ਉਹ ਜੋ ਮੁਕੱਦਮਾ ਹੈ ਉਹ ਜ਼ਿਲ੍ਹਾ ਅਦਾਲਤ ਦੇ ਸਾਹਮਣੇ ਜਾਏਗਾ। ਸਟੇਟ ਕਮਿਸ਼ਨ 'ਚ ਵੀ ਤੁਸੀਂ ਇਸੇ ਤਰ੍ਹਾਂ ਹੀ ਈ ਦਾਖਲ ਦੇ ਥਰੂ ਕਰ ਸਕਦੇ ਹੋ। ਤਾਂ ਉਹ ਅਦਾਲਤ ਤੁਹਾਡਾ ਫੈ ਦੇਖਦੇ ਹੋਏ ਮੁਕੱਦਮੇ ਦੇ ਬਾਰੇ ਆਪਣਾ ਫੈਸਲਾ ਦੇਵੇਗੀ।
ਜਿੱਦਾਂ ਤੁਸੀਂ ਸਾਡੇ ਦਰਸ਼ਕਾਂ ਨੂੰ ਪਹਿਲੇ ਵੀ ਦੱਸਿਆ ਕਿ ਇੱਕ ਤੁਸੀਂ ਜਿਹੜੀ ਐਗਜ਼ਾਮਪਲ ਦਿੱਤੀ ਸੀਗੀ ਇੰਸ਼ੋਰੈਂਸ ਕਲੇਮਸ ਬਾਰੇ ਕਿ ਜੇ ਕੋਈ ਕਿਸੇ ਦਾ ਇੰਸ਼ੋਰੈਂਸ ਕਲੇਮ ਹੈ ਤਾਂ ਉਹ ਵਿਅਕਤੀ ਜਿਹੜਾ ਹੈ ਕੰਜ਼ਿਊਮਰ ਕੋਰਟ ਦੇ ਵਿੱਚ ਜਿਹੜਾ ਹੈਗਾ ਕੰਜ਼ਿਊਮਰ ਪ੍ਰੋਟੈਕਸ਼ਨ ਐਕਟ ਦੇ ਥੱਲੇ ਉਹ ਜਾ ਸਕਦਾ ਹੈ।
ਜੀ, ਜੀ।
ਇਹ ਅਸੀਂ ਸਮਾਜ ਦੇ ਵਿੱਚ ਵੀ ਦੇਖਦੇ ਹਾਂ ਕਿ ਆਮ ਤੌਰ ਤੇ ਜਿਹੜੇ ਸਾਡੇ ਨਾਗਰਿਕ ਹਨ, ਉਹਨਾਂ ਦੀ ਜਿਹੜੇ ਇੱਕ ਇੰਸ਼ੋਰੈਂਸ ਦੇ ਜਿਹੜੀਆਂ ਪਾਲਿਸੀਜ਼ ਹੈਗੀਆਂ, ਉਹਦੇ ਨਾਲ ਜਿਹੜਾ ਰਿਗਾਰਡਿੰਗ ਜਿਹੜੇ ਕਲੇਮਸ ਬਹੁਤ ਰਹਿੰਦੇ ਹਨ।
ਜੀ।
ਥੋੜਾ ਜਿਹਾ ਸਾਡੇ ਦਰਸ਼ਕਾਂ ਨੂੰ ਇਹ ਦੱਸੋ ਕਿ ਜੇ ਕਿਸੇ ਵਿਅਕਤੀ ਨੇ ਕਿਸੇ ਇੰਸ਼ੋਰੈਂਸ ਕੰਪਨੀ ਦੇ ਖਿਲਾਫ ਕੰਜ਼ਿਊਮਰ ਪ੍ਰੋਟੈਕਸ਼ਨ ਐਕਟ ਥੱਲੇ ਕੋਰਟ ਵਿੱਚ ਜਾਣਾ ਹੈ ਤਾਂ ਉਸ ਨੂੰ ਕਿਹੜੀਆਂ ਗੱਲਾਂ ਦਾ ਖਿਆਲ ਰੱਖਣਾ ਪਊਗਾ, ਕਹਿਣ ਦਾ ਭਾਵ ਕਿ ਕਿਹੜੇ-ਕਿਹੜੇ ਦਸਤਾਵੇਜ਼ ਉਸ ਵਿਅਕਤੀ ਕੋਲ ਹੋਣੇ ਜ਼ਰੂਰੀ ਹਨ, ਉਹਦੇ ਬਾਰੇ ਥੋੜਾ ਜਿਹਾ ਸਾਡੇ ਦਰਸ਼ਕਾਂ ਨੂੰ ਦੱਸੋ ਜੀ।
ਜੀ, ਇੰਸ਼ੋਰੈਂਸ ਪਾਲਿਸੀ ਤੋਂ ਭਾਵ ਹੈ, ਦੇਖੋ ਜੀ, ਇੰਸ਼ੋਰੈਂਸ ਪਾਲਿਸੀ ਕੀ ਹੈ? ਪਾਲਿਸੀ ਦੀ ਕਈ ਤਰ੍ਹਾਂ ਦੀ ਕਾਈਂਡਸ ਹੈ। ਸਿਹਤ ਬੀਮਾ ਵੀ ਹੈ, ਕਾਰ ਦਾ ਬੀਮਾ ਹੈ, ਗੱਡੀਆਂ ਦਾ ਬੀਮਾ ਹੈ, ਵਿਅਕਤੀ ਦਾ ਬੀਮਾ ਹੈ। ਤੇ ਜਦੋਂ ਅਸੀਂ ਇਹ ਬੀਮਾ ਕਰਵਾਉਂਦੇ ਹਾਂ ਉਸ ਕੰਪਨੀ ਤੋਂ, ਸਭ ਤੋਂ ਪਹਿਲਾਂ ਜੋ ਪਾਲਿਸੀ ਬੌਂਡ ਤੇ ਪਾਲਿਸੀ ਡਾਕੂਮੈਂਟਸ ਹੈ, ਉਹ ਆਪਣੇ ਕਬਜ਼ੇ ਦੇ ਵਿੱਚ ਖਪਤਕਾਰ ਨੂੰ ਜ਼ਰੂਰ ਰੱਖਣੇ ਚਾਹੀਦੇ ਹਨ।
ਠੀਕ ਹੈ ਜੀ।
ਜੀ।
ਇਹ ਗੱਲ ਹੈ ਜੀ, ਤੁਸੀਂ ਦੱਸਿਆ ਕਿ ਜਿਹੜੇ ਖਾਸ ਤੌਰ ਤੇ ਜਿਹੜੇ ਡਾਕੂਮੈਂਟਸ ਹਨ ਤੁਹਾਡੇ, ਜਿੱਦਾਂ ਇੰਸ਼ੋਰੈਂਸ ਬੌਂਡ ਹੈ ਜਾਂ ਹੋਰ ਤੁਹਾਡੇ ਜਿਹੜੇ ਕੰਟਰੈਕਚੁਅਲ ਜਿਹਨੂੰ ਅਸੀਂ ਕਹਿੰਦੇ ਹਾਂ ਕਿ ਕੋਈ ਐਗਰੀਮੈਂਟ ਤੁਹਾਡੇ ਕੋਲ ਸਾਈਨ ਹੋਇਆ ਹੈ, ਉਹ ਆਪਣੇ ਕੋਲ ਜਿਹੜੇ ਹੈ ਉਹ ਕਿਸੇ ਵੀ ਵਿਅਕਤੀ ਨੂੰ ਇਹ ਰੱਖਣੇ ਚਾਹੀਦੇ ਹਨ।
ਜੀ ਜੀ
ਤਾਂ ਅਸੀਂ ਆਹ ਵੀ ਦੇਖਦੇ ਹਾਂ ਕਿ ਜਦ ਕੇਸ ਉਹ ਵਿਅਕਤੀ ਦਾ ਇੰਸ਼ੋਰੈਂਸ ਕਿਸੇ ਕੰਪਨੀ ਨਾਲ ਲੱਗਦਾ ਹੈ ਤਾਂ ਕਿਉਂਕਿ ਇੰਸ਼ੋਰੈਂਸ ਕੰਪਨੀ ਹੈ ਇੱਕ ਪਾਸੇ ਜਿਹੜਾ ਇੱਕ ਆਮ ਬੰਦਾ ਹੈ ਜੀ, ਇਹ ਕੋਈ ਵੀ ਜਿਹੜੀ ਕੰਪਨੀ ਹੈ ਉਹ ਇੰਨੀ ਕੁ ਹਿੰਮਤ ਰੱਖਦੀ ਹੈ ਕਿ ਉਹ ਜਿਹੜਾ ਹੈਗਾ ਕਿ ਸੁਪਰੀਮ ਕੋਰਟ ਤੱਕ ਜਾਂ ਜਿਹੜਾ ਸਭ ਤੋਂ ਜਿਹੜੀ ਉੱਚਲੀ ਅਦਾਲਤ ਹੈ ਉੱਥੇ ਤੱਕ ਜਿਹੜਾ ਆਪਣਾ ਜਿਹੜਾ ਕੇਸ ਹੈ ਕੰਟੈਸਟ ਕਰ ਸਕੇ।
ਜੀ, ਜੀ।
ਹੁਣ ਇੱਕ ਵਿਅਕਤੀ ਹੈ, ਜੇ ਉਸ ਦਾ ਕੇਸ ਸੁਪਰੀਮ ਕੋਰਟ ਤੱਕ ਚੱਲ ਜਾਂਦਾ ਹੈ ਤਾਂ ਕੀ ਉਸ ਕੋ ਜਿਹੜਾ ਉੱਥੇ ਵਕੀਲ ਕਰਨ ਦੀ ਜੇ ਉਸ ਕੋ ਹਿੰਮਤ ਨਹੀਂ ਹੈ ਤਾਂ ਕੀ ਜਿਹੜਾ ਹੈਗਾ ਉਸ ਨੂੰ ਫ੍ਰੀ ਵਕੀਲ ਵੀ ਉੱਥੇ ਉਪਲਬਧ ਕਰਵਾਇਆ ਜਾ ਸਕਦਾ ਹੈ ਜੀ?
ਦੇਖੋ, ਕੰਜ਼ਿਊਮਰ ਪ੍ਰੋਟੈਕਸ਼ਨ ਐਕਟ ਦੇ ਵਿੱਚ ਤਾਂ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਲਿਖੀ ਹੋਈ ਕਿ ਫ੍ਰੀ ਉਸ ਨੂੰ ਵਕੀਲ ਉਪਲਬਧ ਫ੍ਰੀ ਕਰਾਇਆ ਜਾ ਸਕੇ ਖਪਤਕਾਰ ਨੂੰ।
ਠੀਕ ਹੈ ਜੀ,
ਇਸ ਤਰ੍ਹਾਂ ਦੀ ਕੋਈ ਵਿਆਖਿਆ ਕੰਜ਼ਿਊਮਰ ਪ੍ਰੋਟੈਕਸ਼ਨ ਐਕਟ ਦੇ ਵਿੱਚ ਨਹੀਂ ਹੈ।
ਠੀਕ ਹੈ ਜੀ।
ਜੀ।
ਇਹ ਵਕੀਲ ਸਾਹਿਬ, ਥੋੜਾ ਜਿਹਾ ਹੋਰ ਖੋਲ ਕੇ ਤੁਹਾਨੂੰ ਸਵਾਲ ਪੁੱਛ ਲੈਂਦੇ ਆ ਕਿ ਕੇਸ ਜਿਹੜਾ ਸੀਗਾ ਸਭ ਤੋਂ ਪਹਿਲੇ ਮਾਨਯੋਗ ਜਿਹੜੀ ਹੈ ਇੱਕ ਡਿਸਟ੍ਰਿਕਟ ਅਦਾਲਤ ਦੇ ਵਿੱਚ ਚੱਲਿਆ ਜੀ, ਜ਼ਿਲ੍ਹਾ ਅਦਾਲਤ ਦੇ ਵਿੱਚ।
ਜੀ
ਜ਼ਿਲ੍ਹਾ ਅਦਾਲਤ ਤੋਂ ਬਾਅਦ ਜਿਹੜਾ ਕੇਸ ਸੀਗਾ ਉਹ ਹਾਈ ਕੋਰਟ ਚਲਾ ਗਿਆ ਜੀ।
ਜੀ। ਸਟੇਟ ਕਮਿਸ਼ਨ।
ਹਾਈ ਕੋਰਟ ਤੋਂ ਬਾਅਦ ਜਿਹੜਾ ਸਟੇਟ ਕਮਿਸ਼ਨ ਤੋਂ ਬਾਅਦ ਜਿਹੜਾ ਉਹ ਨੈਸ਼ਨਲ ਕਮਿਸ਼ਨ ਚਲਾ ਗਿਆ।
ਜੀ।
ਨੈਸ਼ਨਲ ਕਮਿਸ਼ਨ ਤੋਂ ਬਾਅਦ ਵੀ ਅਸੀਂ ਕਈ ਵਾਰ ਦੇਖਦੇ ਹਾਂ ਕਿ ਉਹ ਜਿਹੜਾ ਨੈਸ਼ਨਲ ਕਮਿਸ਼ਨ ਦਾ ਫੈਸਲਾ ਹੁੰਦਾ ਹੈ ਉਸ ਤੋਂ ਜਿਹੜੀ ਕੋਈ ਸੰਬੰਧਿਤ ਪਾਰਟੀ ਹੁੰਦੀ ਹੈ ਉਸ ਦੀ ਜਿਹੜੀ ਹੈ ਤਸੱਲੀ ਨਹੀਂ ਹੁੰਦੀ, ਉਹ ਸੁਪਰੀਮ ਕੋਰਟ ਚਲ ਜਾਂਦੇ ਹਨ।
ਜੀ।
ਉਹ ਜਿਹੜਾ ਸੁਪਰੀਮ ਕੋਰਟ ਦੀ ਜਿਹੜੀ ਜਾਣ ਦੀ ਜਿਹੜੀ ਹੈਗੀ ਹੈ ਜੀ ਪ੍ਰੋਵੀਜ਼ਨ, ਉਹ ਇਸ ਐਕਟ ਥੱਲੇ ਹੈ ਜਾਂ ਫਿਰ ਉਹ ਰਿਟ ਜੁਰਿਸਡਿਕਸ਼ਨ ਥੱਲੇ ਜਾਂਦੇ ਹਨ? ਤਾਂ ਜੇ ਉਹ ਵਿਅਕਤੀ ਨੂੰ ਉੱਥੇ ਸੁਪਰੀਮ ਕੋਰਟ ਜਾਣਾ ਪਵੇ ਤਾਂ ਉੱਥੇ ਉਸ ਨੂੰ ਜਿਹੜਾ ਹੈਗਾ ਕਿ ਵਕੀਲ ਮੁਹੱਈਆ ਕਰਵਾਇਆ ਜਾ ਸਕਦਾ ਹੈ ਜੀ?
ਜੀ ਬਿਲਕੁਲ ਜੀ। ਇਹਦੇ ਵਿੱਚ ਜੋ ਕੰਜ਼ਿਊਮਰ ਪ੍ਰੋਟੈਕਸ਼ਨ ਐਕਟ ਦੋ ਹਜ਼ਾਰ ਉੱਨੀ ਦਾ ਹੈ, ਉਸ ਵਿੱਚ ਇਹ ਸਪਸ਼ਟ ਤੌਰ ਤੇ ਲਿਖਿਆ ਹੋਇਆ ਹੈ ਕਿ ਨੈਸ਼ਨਲ ਕਮਿਸ਼ਨ ਦੇ ਫੈਸਲੇ ਦੇ ਅਗੇਂਸਟ ਜੋ ਵੀ ਪਾਰਟੀ ਹੈ, ਚਾਹੇ ਖਪਤਕਾਰ ਹੈ ਚਾਹੇ ਆਪੋਜ਼ਿਟ ਪਾਰਟੀ ਹੈ, ਉਹ ਸੁਪਰੀਮ ਕੋਰਟ ਦਾ ਰੁਖ ਕਰ ਸਕਦੇ ਹਨ।
ਤਾਂ ਕਈ ਵਾਰ ਅਸੀਂ ਆਹ ਵੀ ਦੇਖਦੇ ਹਾਂ ਕਿ ਇੱਕ ਵਿਅਕਤੀ ਹੈ ਜਿਹੜਾ ਉਹ ਮਾਨਯੋਗ ਅਦਾਲਤ ਦੇ ਵਿੱਚ ਗਿਆ, ਕੰਜ਼ਿਊਮਰ ਕੋਰਟ ਦੇ ਵਿੱਚ ਗਿਆ, ਤਾਂ ਉਸ ਦਾ ਜਿਹੜਾ ਦਾਅਵਾ ਹੈ ਉਸ ਨੂੰ ਮੰਨਿਆ ਜਾਂਦਾ ਹੈ ਕਿ ਇਹ ਜਿਹੜਾ ਦਾਅਵਾ ਇਸ ਵਿਅਕਤੀ ਨੇ ਜਾਣਬੁੱਝ ਕੇ ਜਿਹੜਾ ਜਿਸ ਤੋਂ ਚੀਜ਼ ਖਰੀਦੀ ਹੈ ਉਸ ਨੂੰ ਤੰਗ ਪਰੇਸ਼ਾਨ ਕਰਨ ਨੂੰ ਇਹ ਕੀਤਾ ਹੈ।
ਜੀ ਜੀ ਜੀ।
ਇਹੋ ਜਿਹੀ ਸੂਰਤ ਦੇ ਵਿੱਚ ਜਾਂ ਇਹੋ ਜਿਹੇ ਹਾਲਾਤਾਂ ਦੇ ਵਿੱਚ ਜਿਹੜੀ ਮਾਨਯੋਗ ਅਦਾਲਤ ਹੈ, ਜਿਹੜਾ ਵਿਅਕਤੀ ਨੇ ਜਿਹਨੇ ਗਲਤ ਤਰੀਕੇ ਨਾਲ ਕੇਸ ਕੀਤਾ ਹੈ, ਉਸ ਨੂੰ ਵੀ ਕੋਈ ਹਰਜਾਨਾ ਪਾਇਆ ਜਾ ਸਕਦਾ ਹੈ ਜੀ?
ਦੇਖੋ, ਜੋ ਹਰਜ਼ਾਨਾ ਖਪਤਕਾਰ ਨੂੰ ਪਾਉਣ ਦੀ ਗੱਲ ਹੈ ਕਿ ਮੁਕੱਦਮਾ ਇਹਨੇ ਝੂਠਾ ਦਾਖਲ ਕੀਤਾ ਹੈ ਜਾਂ ਇਹਦਾ ਸਹੀ ਨਹੀਂ ਸੀਗਾ ਮੁਕੱਦਮਾ, ਇਹ ਜੋ ਡਿਪੈਂਡ ਕਰਦਾ ਹੈਗਾ ਜੋ ਉਸ ਉਸ ਸਮੇਂ ਜੋ ਉਸ ਜ਼ਿਲ੍ਹਾ ਅਦਾਲਤ ਦਾ ਜੱਜ ਬੈਠਾ ਉਹਨਾਂ ਦੇ ਦਿਮਾਗ ਦੇ ਉੱਪਰ। ਜੇ ਉਹ ਚਾਹਣ ਤਾਂ ਉਹ ਆਰਡਰ ਕਰ ਸਕਦੇ ਨੇ, ਬਿਲਕੁਲ ਕਰ ਸਕਦੇ ਨੇ।
ਅਗਲੀ ਗੱਲ ਹੈ ਕਿ ਆਨਲਾਈਨ ਅੱਜ ਕੱਲ੍ਹ ਸ਼ਾਪਿੰਗ ਬਹੁਤ ਹੁੰਦੀ ਹੈ ਜੀ, ਤਾਂ ਅਸੀਂ ਦੇਖਦੇ ਹਾਂ ਜੀ ਕਿ ਆਨਲਾਈਨ ਫਰਾਡ ਵੀ ਦਿਨੋਂ ਦਿਨ ਜਿਹੜੇ ਉਹ ਵੱਧਦੇ ਜਾ ਰਹੇ ਹਨ ਜੇ ਕਿਸੇ ਵਿਅਕਤੀ ਨਾਲ ਆਨਲਾਈਨ ਫਰਾਡ ਹੁੰਦਾ ਹੈ, ਕਿ ਕਹਿਣ ਦਾ ਭਾਵ ਕਿ ਅਗਲੇ ਨੇ ਕੋਈ ਲੈਪਟਾਪ ਮੰਗਵਾਇਆ ਹੈ, ਲੈਪਟਾਪ ਇੱਕ ਮਹਿੰਗੀ ਕੰਪਨੀ ਦਾ ਮੰਗਵਾਇਆ ਹੈ, ਉਸ ਨੂੰ ਦੇ ਦਿੱਤਾ ਜਿਹੜਾ ਹੈ ਉਹ ਸਸਤੀ ਕੰਪਨੀ ਦਾ ਜਾਂਦਾ ਹੈ, ਇਸ ਨੂੰ ਅਸੀਂ ਚਾਰ ਸੌ ਵੀਹ ਮੰਨਾਂਗੇ, ਫੌਜਦਾਰੀ ਥੱਲੇ ਮੰਨਾਂਗੇ, ਜਾਂ ਇਹ ਵੀ ਜਿਹੜਾ ਹੈਗਾ ਜੀ ਕੰਜ਼ਿਊਮਰ ਪ੍ਰੋਟੈਕਸ਼ਨ ਐਕਟ ਥੱਲੇ ਜਿਹੜਾ ਆਊਗਾ ਜੀ?
ਜੀ।
ਉਹਦੇ ਬਾਰੇ ਥੋੜ੍ਹਾ ਜਿਹਾ ਸਾਡੇ ਦਰਸ਼ਕਾਂ ਨੂੰ ਦੱਸੋ ਜੀ।
ਦੇਖੋ, ਅੱਜ ਕੱਲ੍ਹ ਨਾ ਈ-ਕਾਮਰਸ ਵੈਬਸਾਈਟਸ ਚੱਲੀਆਂ ਹੋਈਆਂ ਨੇ।
ਹਾਂਜੀ।
ਮੋਸਟ ਆਫ ਦਾ ਜਨਤਾ ਜੋ ਹੈ, ਆਪਣੇ ਲੋਕ ਉਹ ਘਰ ਬੈਠੇ ਹੀ ਖਰੀਦਦਾਰੀ ਕਰਦੇ ਨੇ।
ਹਾਂਜੀ, ਠੀਕ ਹੈ ਜੀ।
ਜੋ ਚੀਜ਼ ਉਹ ਖਰੀਦਦੇ ਨੇ ਈ-ਕਾਮਰਸ ਵੈਬਸਾਈਟ ਤੋਂ, ਉਹ ਜਦੋਂ ਆਂਦੀ ਹੈ ਜਾਂ ਉਹਦੇ ਵਿੱਚ ਕੋਈ ਡਿਫੈਕਟ ਨਿਕਲਦਾ ਹੈ, ਤਾਂ ਈ-ਕਾਮਰਸ ਵੈਬਸਾਈਟਾਂ ਜੋ ਹੈ ਉਹ ਬਿਲਕੁਲ ਉਹਦੇ ਵਾਸਤੇ ਲਾਇਬਲ ਹੈਗੀਆਂ ਨੇ। ਤਾਂ ਉਹਨਾਂ ਦੇ ਖਿਲਾਫ ਵੀ ਤੁਸੀਂ ਉਹਨਾਂ ਨੂੰ ਸਿਊ ਕਰ ਸਕਦੇ ਹੋ ਜੀ, ਮੁਕੱਦਮਾ ਉਹਨਾਂ ਦੇ ਖਿਲਾਫ ਵੀ ਚੱਲ ਸਕਦਾ ਹੈ। ਹਰੇਕ ਦਾ ਇਹੀ ਹੁੰਦਾ ਹੈ ਜੀ ਘਰ ਬੈਠੇ ਚੀਜ਼ ਮਿਲ ਜਾਵੇ, ਤਾਂ ਉਹ ਜੋ ਈ-ਕਾਮਰਸ ਵੈਬਸਾਈਟਾਂ ਹੈਗੀਆਂ, they are equally liable.
ਠੀਕ ਹੈ ਜੀ। ਜੀ। ਇਸ ਦੇ ਨਾਲ ਲੱਗਦਾ ਇੱਕ ਹੋਰ ਸਵਾਲ ਹੈ ਕਿ ਬਾਹਰ ਅਸੀਂ ਆਪਣੇ ਪਰਿਵਾਰ ਨਾਲ ਜਾਂਦੇ ਹਾਂ, ਖਾਣ ਪੀਣ ਜਾਂਦੇ ਹਾਂ, ਜਾਂ ਕਿਸੇ ਰੈਸਟੋਰੈਂਟ 'ਚ ਜਾਂਦੇ ਹਾਂ, ਜਾਂ ਕਿਸੇ ਹੋਟਲ ਦੇ ਵਿੱਚ ਜਾਂਦੇ ਹਾਂ, ਉੱਥੇ ਬਹੁਤ ਸਾਰੀਆਂ ਜਿਹੜੀਆਂ ਸਹੂਲਤਾਂ ਉਸ ਹੋਟਲ ਨੇ ਜਾਂ ਰੈਸਟੋਰੈਂਟ ਨੇ ਦੇਣੀਆਂ ਹੁੰਦੀਆਂ, ਜਾਂ ਫਿਰ ਜਿਹੜਾ ਇੱਕ ਮੈਨਿਊ ਕਾਰਡ ਹੈ ਉਸ ਦੇ ਮੁਤਾਬਕ ਤੁਹਾਨੂੰ ਜਿਹੜਾ ਉਹ ਉਹਨੇ ਜੋ ਤੁਸੀਂ ਚੀਜ਼ ਉੱਥੇ ਦੀ ਮੰਗ ਕਰਦੇ ਹੋ ਨਹੀਂ ਦੇਣੀ ਹੁੰਦੀ ਹੈ।
ਠੀਕ ਹੈ।
ਜੇ ਉਹ ਕਿਸੇ ਤਰ੍ਹਾਂ ਦੀ ਕੋਈ ਸਮੱਸਿਆ ਆ ਜਾਵੇ, ਜੇ ਉਹ ਜਿਹੜੀ ਆ ਸਰਵਿਸ ਪੂਰੀ ਨਾ ਕੀਤੀ ਜਾਵੇ, ਜਾਂ ਉੱਥੋਂ ਦਾ ਜਿਹੜਾ ਉਹ ਖਾਣ ਪੀਣ ਹੈ ਉਹ ਖਾ ਕੇ ਕੋਈ ਵਿਅਕਤੀ ਬਿਮਾਰ ਪੈ ਜਾਂਦਾ ਹੈ ਜਾਂ ਹੋਰ ਤੰਗ ਪਰੇਸ਼ਾਨੀ ਹੁੰਦੀ ਹੈ, ਉਸ ਦੇ ਬਾਰੇ ਪਹਿਲੀ ਗੱਲ ਤਾਂ ਹੈ ਕਿ ਅਸੀਂ ਕੰਜ਼ਿਊਮਰ ਕੋਰਟ ਜਾ ਸਕਦੇ ਹਾਂ, ਇੱਕ ਗੱਲ। ਦੂਜੀ ਗੱਲ ਇਹ ਹੈ ਕਿ ਜੇ ਅਸੀਂ ਕੰਜ਼ਿਊਮਰ ਕੋਰਟ ਜਾਣਾ ਤਾਂ ਇਹੋ ਜਿਹੇ ਹਾਲਾਤਾਂ ਦੇ ਵਿੱਚ ਉਸ ਵਿਅਕਤੀ ਕੋਲ ਕਿਹੜੇ-ਕਿਹੜੇ ਕਾਗਜ਼ ਹੋਣੇ ਚਾਹੀਦੇ ਹਨ, ਤਾਂ ਹੋਰ ਕਿਹੜੀਆਂ ਗੱਲਾਂ ਦਾ ਉਸ ਨੂੰ ਖਿਆਲ ਰੱਖਣਾ ਚਾਹੀਦਾ ਜੀ?
ਜੀ, ਕੰਜ਼ਿਊਮਰ ਪ੍ਰੋਟੈਕਸ਼ਨ ਐਕਟ ਦੇ ਵਿੱਚ ਇਹ ਗੱਲਾਂ ਬਿਲਕੁਲ ਨਿਹਿਤ ਤੌਰ ਤੇ ਲਿਖੀਆਂ ਹਨ ਕਿ ਜੋ ਵਸਤੂ ਹੈ, ਜੋ ਇਮੂਵੇਬਲ ਹੈ, ਉਸ ਦੇ ਉੱਪਰ ਹੀ ਕੰਜ਼ਿਊਮਰ ਪ੍ਰੋਟੈਕਸ਼ਨ ਐਕਟ ਲੱਗਦਾ ਹੈ। ਹਾਂ, ਤੁਸੀਂ ਹੋਟਲ ਜਾਂਦੇ ਹੋ, ਤੁਸੀਂ ਸਰਵਿਸ ਲੈਂਦੇ ਹੋ, ਤੁਹਾਨੂੰ ਜੇ ਫੂਡ ਦੀ ਕੁਆਲਿਟੀ ਦਾ ਕੋਈ ਇਸ਼ੂ ਹੈ, ਤਾਂ ਬਿੱਲ ਜ਼ਿਆਦਾ ਆ ਗਿਆ, ਤਾਂ ਇਹ ਮਸਲਾ ਜੋ ਹੈ ਕੰਜ਼ਿਊਮਰ ਪ੍ਰੋਟੈਕਸ਼ਨ ਐਕਟ ਦੇ ਵਿੱਚ ਜ਼ਰੂਰ ਆ ਸਕਦਾ।
ਹਾਂਜੀ, ਹਾਂਜੀ,
ਲੇਕਿਨ ਇਹ ਮਸਲਾ ਨਾਲ ਫੂਡ ਅਲਟਰੇਸ਼ਨ ਦੇ ਨਾਲ ਵੀ ਹੈ। ਲੇਕਿਨ ਜੇ ਉਹ ਫੂਡ ਖਾ ਕੇ ਤੁਸੀਂ ਬਿਮਾਰ ਪੈ ਜਾਂਦੇ ਹੋ ਤਾਂ ਉਸ ਦੀ ਜੋ ਕੰਪਨਸੇਸ਼ਨ ਹੈ, ਉਸ ਦੇ ਵਾਸਤੇ ਤੁਸੀਂ ਮੁਕੱਦਮਾ ਇਹਨਾਂ ਦੇ ਖਿਲਾਫ ਜੋ ਹੋਟਲ ਮੈਨੇਜਮੈਂਟ ਦੇ ਖਿਲਾਫ ਤੁਸੀਂ ਕਰ ਸਕਦੇ ਹੋ ਜ਼ਿਲ੍ਹਾ ਅਦਾਲਤ ਦੇ ਵਿੱਚ।
ਤਾਂ ਉਸ ਦੇ ਲਈ ਕੋਈ ਆਪਣਾ ਪਹਿਲਾਂ ਮੈਡੀਕਲ ਕਰਵਾਉਣਾ ਵੀ ਜ਼ਰੂਰੀ ਹੈ ਜੀ?
ਬਿਲਕੁਲ ਜੀ, ਕਿਉਂਕਿ ਜੋ ਬੰਦਾ ਇੱਕ ਹੋਟਲ 'ਚ ਗਿਆ, ਉਹਨੇ ਫੂਡ ਖਾਧਾ, ਜੇ ਉਹ ਬਿਮਾਰ ਪੈ ਜਾਂਦਾ ਤਾਂ ਤੁਸੀਂ ਇਹ ਗੱਲ ਨੂੰ ਕਿੱਦਾਂ ਸਾਬਤ ਕਰੋ ਕਿ ਇਹ ਫੂਡ ਖਾਣ ਤੋਂ ਬਾਅਦ ਮੈਂ ਬਿਮਾਰ ਪਿਆ? ਇਸ ਕਰਕੇ ਆਪਣਾ ਮੈਡੀਕਲ ਤਾਂ ਜ਼ਰੂਰ ਕਰਵਾਇਓ।
ਠੀਕ ਹੈ ਜੀ। ਇਹ ਵਕੀਲ ਸਾਹਿਬ, ਸਾਨੂੰ ਸਮਾਂ ਹੋਰ ਇਜਾਜ਼ਤ ਨਹੀਂ ਦੇ ਰਿਹਾ ਕਿ ਅਸੀਂ ਆਪਣੇ ਅੱਜ ਦੇ ਪ੍ਰੋਗਰਾਮ ਨੂੰ ਅੱਗੇ ਹੋਰ ਵਧਾ ਸਕੀਏ।
ਅਸੀਂ ਉਮੀਦ ਕਰਦੇ ਹਾਂ ਕਿ ਸਾਡੇ ਦਰਸ਼ਕਾਂ ਨੂੰ ਸਾਡਾ ਅੱਜ ਦਾ ਪ੍ਰੋਗਰਾਮ ਪਸੰਦ ਆਇਆ ਹੋਵੇਗਾ ਜੀ। ਇਸ ਦੇ ਨਾਲ ਹੀ ਬਹੁਤ ਬਹੁਤ ਧੰਨਵਾਦ, ਨਮਸਕਾਰ ਜੀ।